ਜੇਕਰ ਤੁਹਾਡਾ ਪੇਟ ਹਮੇਸ਼ਾ ਹੀ ਖਰਾਬ ਰਹਿੰਦਾ ਹੈ ਔਰ ਤੁਸੀਂ ਆਪਣੇ ਪੇਟ ਦਾ ਇਲਾਜ ਕਰਵਾ ਕਰਵਾ ਕੇ ਅੱਕ ਚੁੱਕੇ ਹੋ, ਥੱਕ ਚੁੱਕੇ ਹੋ, ਤਾਂ ਅੱਜ ਇਹ ਵੀਡੀਓ ਅਸੀਂ ਤੁਹਾਡੇ ਲਈ ਬਣਾ ਰਹੇ ਹਾਂ। ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਤੁਹਾਡਾ ਇਹ ਨੁਸਖਾ ਹੈਗਾ, ਇਹ ਫਾਰਮੂਲਾ ਹੈਗਾ, ਪੇਟ ਨੂੰ ਨਵੀਂ ਜ਼ਿੰਦਗੀ ਦੇ ਦੇਗਾ। ਜਿਨ੍ਹਾਂ ਦੇ ਪੇਟ ਦੇ ਉੱਤੇ ਚਰਬੀ ਜੰਮ ਚੁੱਕੀ ਹੈ, ਬਹੁਤ ਐਕਸਰਸਾਈਜ਼ਾਂ ਕਰ ਲਈਆਂ, ਬਹੁਤ ਨੁਸਖੇ, ਬਹੁਤ ਦਵਾਈਆਂ, ਬਹੁਤ ਡਾਈਟ ਅਸੀਂ ਖਾ ਕੇ ਦੇਖ ਲਈ ਚੰਗੇ ਤੋਂ ਚੰਗੀ, ਮੋਟਾਪਾ ਨਹੀਂ ਘਟ ਰਿਹਾ, ਕਬਜ਼ ਨਹੀਂ ਜਾ ਰਹੀ, ਗੈਸ ਬਣੀ ਜਾ ਰਹੀ ਹੈ, ਕੌੜੇ ਡਕਾਰ ਨੇ ਜਿਹੜੇ ਫੂਡ ਪਾਈਪ ਦੇ ਵਿੱਚੋਂ ਦੀ ਆਈ ਜਾਂਦੇ ਨੇ ਔਰ ਹਵਾ ਉਹਨਾਂ ਦੀ ਖਾਰਜ ਹੁੰਦੀ ਹੀ ਨਹੀਂ।
ਹਫ਼ਤੇ ਬਾਅਦ ਹੀ ਡੋਜ਼ ਲੈਣੀ ਹੈ ਵੀਹ ਗ੍ਰਾਮ ਦੀ।
ਮਤਲਬ ਤਿੰਨ ਮਹੀਨੇ ਪਝੱਤਰ ਰੁਪਈਆਂ 'ਚ ਤੁਹਾਡਾ ਪੇਟ ਜਿਹੜਾ ਬਿਲਕੁਲ ਤੁਸੀਂ ਕਹਿ ਰਹੇ ਹੋ ਕਿ ਸਾਫ਼ ਹੋ ਜਾਏਗਾ।
ਬਿਲਕੁਲ ਬਿਲਕੁਲ, ਤਿੰਨ ਮਹੀਨੇ ਇਹਦੇ ਇਹ ਚੱਲੂਗਾ ਪਾਈਆ।
ਠੀਕ
ਸਵੇਰ ਤੋਂ ਜਿੱਦਾਂ ਹੁਣ ਭਿਉਂ ਕੇ ਰੱਖਿਆ ਆਪਾਂ, ਸ਼ਾਮ ਦੇ ਟਾਈਮ ਇਹਨੂੰ ਇਹਦਾ ਕਾੜਾ ਬਣਾਉਣਾ ਆਪਾਂ, ਇਹਨੂੰ ਇਹਦੇ ਵਿੱਚ ਪਾ ਦੇਣਾ ਵਾ।
ਠੀਕ ਹੈ ਜੀ, ਠੀਕ ਹੈ,
ਆਹ ਦੇਖੋ, ਪਾਤਾ ਜੀ। ਇਹਦੇ ਵਿੱਚ ਆਪਾਂ ਪਾਣੀ ਹੋਰ ਵੀ ਪਾ ਸਕਦੇ ਹਾਂ। ਜਦੋਂ ਅੱਧਾ ਪਾਣੀ ਰਹਿ ਜਾਵੇ ਉਦੋਂ ਆਪਾਂ ਇਹਨੂੰ ਥੱਲੇ ਲਾ ਕੇ ਇੰਡਕਸ਼ਨ ਚੁੱਲ੍ਹੇ ਤੋਂ ਤੇ ਫਿਰ ਇਹਨੂੰ ਪੁਣ ਲੈਣਾ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ,
ਪੁਣ ਕੇ ਤੇ ਗਲਾਸ 'ਚ ਪਾ ਕੇ ਕੋਸਾ ਕੋਸਾ ਜਿਹੜਾ ਰਾਤ ਨੂੰ ਸੌਣ ਲੱਗਿਆ ਪੀਣਾ।
ਪੀ ਲੈਣਾ।
ਸਾਹ ਚੜ੍ਹਦਾ ਸੀਗਾ।
ਸਾਹ ਚੜਦਾ ਸੀ, ਹੋਰ?
ਹਾਂਜੀ, ਹੋਰ ਮੋਟਾਪਾ ਜ਼ਿਆਦਾ ਸੀਗਾ, ਤੁਰਨ ਫਿਰਨ 'ਚ ਦਿੱਕਤ ਸੀ।
ਅੱਛਾ, ਕਿੰਨਾ ਵਜ਼ਨ ਹੋ ਗਿਆ ਸੀ ਤੁਹਾਡਾ ਤੇ ਹੁਣ ਕਿੰਨਾ?
ਹਾਂਜੀ, ਵਜਨ ਨੱਬੇ ਕਿੱਲੋ, ਹੁਣ ਪਚਾਸੀ ਜੀ।
ਨੱਬੇ ਤੋਂ ਪਚਾਸੀ, ਮਤਲਬ ਪੰਜ ਕਿਲੋ ਦਾ ਫਰਕ ਪੈ ਗਿਆ।
ਹਾਂਜੀ ਹਾਂਜੀ, ਵਨ ਮੰਥ 'ਚ।
ਕਿੰਨੇ ਟਾਈਮ 'ਚ?
ਪੰਜਾਹ ਸੱਠ ਐਮ ਐਲ ਪਾਣੀ ਆ, ਇਹਦੇ 'ਚ ਇੱਦਾਂ ਬੂੰਦਾਂ ਪਾ ਲੈਣੀਆਂ ਇਹਦੀਆਂ।
ਠੀਕ ਹੈ,
ਆਹ ਦੇਖੋ, ਇਹ ਇਹ ਅਮਲਤਾਸ ਦਾ ਐਕਸਟ੍ਰੈਕਟ ਆ ਜੀ।
ਠੀਕ ਹੈ,
ਇੱਦਾਂ ਪਾ ਕੇ ਵੀਹ ਬੂੰਦਾਂ ਪਾ ਕੇ ਇਹਦੀਆਂ ਸਵੇਰੇ ਸ਼ਾਮ ਦੋ ਟਾਈਮ ਯੂਜ਼ ਕਰਨੀਆਂ ਜੀ।
ਹੁਣ ਮੇਰਾ ਥਾਇਰਾਇਡ ਬਿਲਕੁਲ ਨੋਰਮਲ ਤਾਂ ਨਹੀਂ ਹਲੇ, ਪਰ ਮੈਨੂੰ ਹਜੇ ਇੱਕ ਤੋਂ ਡੇ- ਡੇਢ ਤੋਂ ਦੋ ਮਹੀਨੇ ਹੀ ਹੋਏ ਇੱਥੋਂ ਦਵਾਈ ਲੈਂਦੇ ਨੂੰ, ਪਰ ਮੇਰਾ ਜੋ ਅੱਧ ਨਾਲੋਂ ਜ਼ਿਆਦਾ ਮੈਂ ਠੀਕ ਹੋ ਗਿਆ ਅਤੇ ਮੈਂ ਘੱਟ ਗਿਆ।
ਹੂੰ ਹੂੰ,
ਮੈਂ ਪਹਿਲਾਂ ਡੇਢ ਦੋ ਸਾਲ ਦਾ ਅੰਗਰੇਜ਼ੀ ਦਵਾਈਆਂ ਖਾ ਖਾ ਕੇ, ਗੋਲੀਆਂ ਦੀ ਪੰਡ ਖਾ ਖਾ ਕੇ ਵੀ ਇਹਨਾਂ ਦੀ ਸਿਰਫ ਇੱਕ ਬੂੰਦਾਂ ਵਾਲੀ ਦਵਾਈ ਦੇ ਨਾਲ ਹੀ ਇੰਨਾ ਮੈਨੂੰ ਫਰਕ ਪੈ ਗਿਆ। ਸ਼ਰਤੀਆ ਇਲਾਜ ਜਿਹਨੂੰ ਕਹਿ ਦਿੰਦੇ ਨਾ, ਵੀ ਮੈਨੂੰ ਵੀ ਪਹਿਲਾਂ ਸੀਗਾ ਵੀ ਬੂੰਦਾਂ ਵਾਲੀ ਦਵਾਈ ਨਾਲ, ਕਿਉਂਕਿ ਮੈਂ ਟਰੀਟਮੈਂਟ ਬਹੁਤ ਲੈ ਚੁੱਕਾ ਸੀਗਾ।
ਅੱਛਾ ਅੱਛਾ, ਹੂੰ,
ਹਾਂਜੀ, ਜਦੋਂ ਮੈਂ ਸਟਾਰਟਿੰਗ ਕੀਤਾ ਸੀ ਨਾ, ਮੇਰਾ ਥਾਇਰਾਇਡ ਗਲੈਂਡ ਤੇਈ ਐਮ ਐਮ ਕੁਛ ਸੀਗਾ, ਹੁਣ ਮੇਰਾ ਦਸ ਐਮ ਐਮ ਆ,
ਜੀ ਜੀ। ਅੱਛਾ, ਕਿੰਨੇ ਫੀਸਦ ਮੰਨਦੇ ਹੋ ਤੁਸੀਂ ਫਰਕ ਹੈ?
ਸੱਤਰ ਪਰਸੈਂਟ ਫਰਕ ਪੈ ਗਿਆ।
ਵੈਸੇ ਤਾਂ ਸਾਰੇ ਰੋਗਾਂ ਤੋਂ ਹੀ ਆਪਾਂ ਕੰਮ ਕਰਦੇ ਹਾਂ, ਪਰ ਬਾਕੀ ਆਪਣੇ ਕੋਲ ਸਰਵਾਈਕਲ ਹੈ, ਬੀ ਪੀ ਆ, ਸ਼ੂਗਰ ਆ, ਜਿੱਦਾਂ ਤੇ ਜਿੱਦਾਂ ਆਪਣੇ ਯੰਗਸਟਰ ਨੇ ਇਹਨਾਂ ਨੂੰ ਬਹੁਤ ਪ੍ਰੋਬਲਮ ਆ ਰਹੀ ਹੁਣ।
ਸਰਵਾਈਕਲ ਸੀਗਾ ਅਤੇ ਨਾਲ ਬੀ ਪੀ ਵੱਧ ਜਾਂਦਾ ਸੀਗਾ।
ਬਹੁਤ ਜ਼ਿਆਦਾ ਸੀ, ਕੰਮ ਕਾਰ ਨਹੀਂ ਕਰ ਪਾਉਂਦੇ ਅਤੇ ਕਾਫੀ ਸਮੇਂ ਤੋਂ ਦਵਾਈ ਲੈ ਰਹੇ ਸੀ, ਅੰਮ੍ਰਿਤਸਰ ਤੋਂ ਵੀ ਲਈ ਹੈ, ਜਲੰਧਰ ਤੋਂ ਵੀ ਲਈ ਹੈ, ਪਰ ਕਿਤੋਂ ਵੀ ਫਰਕ ਨਹੀਂ ਪਿਆ।
ਅੱਛਾ। ਹੂੰ
ਅਤੇ ਹੁਣ ਮੈਨੂੰ ਦੋ ਮਹੀਨੇ ਹੋ ਗਏ ਵੀ ਮੈਂ ਦਵਾਈ ਖਾਧੀ ਹੈ, ਥੋੜ੍ਹੇ ਦਿਨ ਹੀ ਹੋਏ ਬਸ ਆਹ ਮੁੱਕੀ ਨੂੰ ਵੀ। ਅੱਜ ਦੁਬਾਰਾ ਫਿਰ ਡਾਕਟਰ ਕੋਲ ਆਏ ਵੀ ਚੈੱਕ ਕਰਾ ਲਈਏ, ਪਰ ਮੈਂ ਦੋ ਕੁ ਦਿਨ ਹੋ ਗਏ ਵੀ ਬੰਦ ਹੋਈ ਦਵਾਈ ਵੀ ਸੈੱਟ ਆ।
ਹੂੰ ਹੂੰ
ਇੱਕ ਚਮਚਾ ਗੁਲਕੰਦ ਦਾ ਰਾਤ ਨੂੰ ਲੈ ਲਿਆ ਜਾਵੇ, ਅਮਲਤਾਸ਼ ਦੀ ਗੁਲਕੰਦ ਦਾ, ਤਾਂ ਬਿਲਕੁਲ ਪੇਟ ਸਾਫ਼ ਹੋ ਜਾਊਗਾ ਜੀ।
ਠੀਕ ਹੈ। ਕੀ ਕਰੋ ਜੀ? ਅੱਛਾ।
ਸਵੇਰ ਤੱਕ ਜਿਹੜੀ ਅੰਤੜੀਆਂ ਦੀ ਜਿੰਨੀ ਵੀ ਸਵੈਲਿੰਗ ਆ, ਅੰਤੜੀਆਂ ਦੇ ਵਿੱਚ ਸੋਜ ਆ, ਅੰਤੜੀਆਂ ਦੇ ਜ਼ਖਮ ਆ, ਜੇ ਤੁਸੀਂ ਇੱਕ ਤੋਂ ਡੇਢ ਮਹੀਨਿਆਂ ਨੂੰ ਯੂਜ਼ ਕਰ ਲਿਆ ਅਮਲਤਾਸ਼ ਦੀ ਗੁਲਕੰਦ ਨੂੰ, ਬਿਲਕੁਲ ਹੰਡਰਡ ਪਰਸੈਂਟ ਠੀਕ ਹੋ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਕਾਸਿਫ ਫਾਰੂਕੀ। ਜੇਕਰ ਤੁਹਾਡਾ ਪੇਟ ਹਮੇਸ਼ਾ ਹੀ ਖਰਾਬ ਰਹਿੰਦਾ ਹੈ ਔਰ ਤੁਸੀਂ ਆਪਣੇ ਪੇਟ ਦਾ ਇਲਾਜ ਕਰਵਾ ਕਰਵਾ ਕੇ ਅੱਕ ਚੁੱਕੇ ਹੋ, ਥੱਕ ਚੁੱਕੇ ਹੋ, ਤਾਂ ਅੱਜ ਇਹ ਵੀਡੀਓ ਅਸੀਂ ਤੁਹਾਡੇ ਲਈ ਬਣਾ ਰਹੇ ਹਾਂ। ਉਹਨਾਂ ਲੋਕਾਂ ਲਈ ਇਹ ਵੀਡੀਓ ਬਣ ਰਹੀ ਹੈ ਜਿਨ੍ਹਾਂ ਨੂੰ ਪੁਰਾਣੀ ਕਬਜ਼ ਹੈ, ਜਿਨ੍ਹਾਂ ਦਾ ਪੇਟ ਚੰਗੇ ਤਰੀਕੇ ਨਾਲ ਸਾਫ਼ ਨਹੀਂ ਹੁੰਦਾ, ਕਿਉਂਕਿ ਉਹਨਾਂ ਦੇ ਪੇਟ ਦੇ ਵਿੱਚ ਪੁਰਾਣੀ ਗੰਦਗੀ, ਪੁਰਾਣੀ ਚਰਬੀ ਜਿਹੜੀ ਅਸੀਂ ਕਹਿ ਲਈਏ ਕਿ ਉਹ ਜੰਮ ਚੁੱਕੀ ਹੈ। ਅਜਿਹੇ ਦੇ ਵਿੱਚ ਅਸੀਂ ਇੱਕ ਵਾਰ ਮੁੜ ਤੋਂ ਪਹੁੰਚੇ ਹਾਂ ਡਾਕਟਰ ਸੁਰਿੰਦਰ ਸ਼ਰਮਾ ਜੀ ਕੋਲ, ਜਿਹੜੇ ਕਿ ਮੋਗਾ ਦੇ ਵਿੱਚ ਬੈਠੇ ਨੇ, ਆਪਣਾ ਨੁਸਖਾ ਫਾਰਮੂਲਾ ਲੈ ਕੇ ਆਏ ਨੇ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਦੇਖੋ ਤੁਸੀਂ, ਇਹ ਉਹ ਨੁਸਖਾ ਫਾਰਮੂਲਾ ਹੈ ਜਿਹੜਾ ਮਹਿਜ਼ ਤੁਸੀਂ ਹਫ਼ਤੇ 'ਚ ਇੱਕ ਵਾਰ ਇਸਤੇਮਾਲ ਕਰਨਾ ਹੈ ਔਰ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਨੁਸਖਾ ਫਾਰਮੂਲਾ ਤੁਹਾਡੇ ਪੇਟ ਨੂੰ ਨਵ ਜੰਮੇ ਜਵਾਕ ਵਰਗਾ ਕਰ ਸਕਦਾ ਹੈ, ਜੇਕਰ ਤੁਸੀਂ ਇਹਦਾ ਸਹੀ ਇਸਤੇਮਾਲ ਕੁਝ ਕੁ ਪਰਹੇਜ਼ਾਂ ਨਾਲ ਕਰਦੇ ਰਹਿੰਦੇ ਹੋ। ਸਾਡੇ ਨਾਲ ਨੇ ਡਾਕਟਰ ਸਾਹਿਬ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਸਾਹਿਬ, ਇੱਕ ਵਾਰ ਮੁੜ ਤੋਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ ਜੀ।
ਧੰਨਵਾਦ ਜੀ ਤੁਹਾਡਾ ਇੱਥੇ ਪਹੁੰਚਣ ਦਾ ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਤੁਹਾਡਾ ਇਹ ਨੁਸਖਾ ਹੈਗਾ, ਇਹ ਫਾਰਮੂਲਾ ਹੈਗਾ, ਪੇਟ ਨੂੰ ਨਵੀਂ ਜ਼ਿੰਦਗੀ ਦੇ ਦੇਗਾ। ਜਿਨ੍ਹਾਂ ਦੇ ਪੇਟ ਦੇ ਉੱਤੇ ਚਰਬੀ ਜੰਮ ਚੁੱਕੀ ਹੈ, ਬਹੁਤ ਐਕਸਰਸਾਈਜ਼ਾਂ ਕਰ ਲਈਆਂ, ਬਹੁਤ ਨੁਸਖੇ, ਬਹੁਤ ਦਵਾਈਆਂ, ਬਹੁਤ ਡਾਈਟ ਅਸੀਂ ਖਾ ਕੇ ਦੇਖ ਲਈ ਚੰਗੀ ਤੋਂ ਚੰਗੀ, ਮੋਟਾਪਾ ਨਹੀਂ ਘਟ ਰਿਹਾ, ਕਬਜ਼ ਨਹੀਂ ਜਾ ਰਹੀ, ਗੈਸ ਬਣੀ ਜਾ ਰਹੀ ਹੈ, ਕੌੜੇ ਡਕਾਰ ਨੇ ਜਿਹੜੇ ਫੂਡ ਪਾਈਪ ਦੇ ਵਿੱਚੋਂ ਦੀ ਆਈ ਜਾਂਦੇ ਨੇ ਔਰ ਹਵਾ ਉਹਨਾਂ ਦੀ ਖਾਰਜ ਹੁੰਦੀ ਹੀ ਨਹੀਂ, ਉਹਨਾਂ ਲਈ ਇਹ ਬਹੁਤ ਜ਼ਬਰਦਸਤ ਨੁਸਖਾ ਹੈਗਾ। ਅਸੀਂ ਸ਼ੁਰੂਆਤ ਤੁਹਾਡੇ ਕੋਲ ਕਰਾਂਗੇ, ਪਰ ਸਾਨੂੰ ਇਹ ਦੱਸੋ ਵੀ ਜਿਹੜੀ ਇਸ ਵੇਲੇ ਪੇਟ ਦੀ ਸਭ ਤੋਂ ਵੱਧ ਪ੍ਰੋਬਲਮ, ਮਤਲਬ ਇੰਨੀਆਂ ਪ੍ਰੋਬਲਮਾਂ ਪੇਟ ਦੀਆਂ ਜਿਹੜੀਆਂ ਕਿਉਂ ਆ ਰਹੀਆਂ ਨੇ?
ਪੇਟ ਤੇ ਤਾਂ ਫਰੂਕੀ ਸਾਹਿਬ ਅੱਗੇ ਵੀ ਇੱਕ ਦੋ ਵਾਰੀ ਆਪਾਂ ਦੱਸਿਆ, ਜ਼ਿਆਦਾ ਵਾਰੀ ਜਦ ਪੇਟ ਤੇ ਆਪਾਂ ਗੱਲ ਕਰਦੇ ਹਾਂ ਲੀਵਰ ਤੇ, ਕਿਉਂਕਿ ਖਾਣ ਪੀਣ ਤਾਂ ਸਾਰਾ ਜਿਹੜਾ ਹੈਗਾ ਵਾ, ਲੋਕ ਫਾਸਟ ਫੂਡ ਖਾ ਰਹੇ, ਕਈ ਤਰ੍ਹਾਂ ਦੀਆਂ ਗਲਤ ਚੀਜ਼ਾਂ ਖਾ ਰਹੇ, ਠੰਡੇ ਦੇ ਉੱਪਰੋਂ ਗਰਮ, ਗਰਮ ਦੇ ਉੱਪਰੋਂ ਠੰਡਾ, ਉਹ ਤਾਂ ਉਹਦੇ ਨਾਲ ਹੀ ਲੀਵਰ ਫੈਟੀ ਹੈ, ਕਬਜ਼ ਦੀ ਸਮੱਸਿਆ ਆ ਰਹੀ ਹੈ।
ਨਹੀਂ, ਠੰਡੇ ਦੇ ਉੱਤੇ ਗਰਮ, ਗਰਮ ਦੇ ਉੱਤੇ ਠੰਡਾ ਖਾ ਕੇ ਕੁਝ ਹੋ ਜਾਂਦਾ? ਅਸੀਂ ਤਾਂ ਪਕੌੜੇ ਗਰਮ ਹੁੰਦੇ ਨੇ, ਕੋਲਡ ਡਰਿੰਕ ਠੰਡੀ ਹੁੰਦੀ ਹੈ।
ਨਹੀਂ, ਇਹੀ ਤਾਂ ਫਰਕ ਹੈ ਫਰੂਕੀ ਸਾਹਿਬ ਇਹਦੇ। ਜੇ ਤਾਂ ਹੁਣ ਗਰਮ ਪਕੌੜੇ ਖਾ ਲਏ ਆਪਾਂ, ਉਹਦੇ ਉੱਪਰ ਕੋਲਡ ਡਰਿੰਕ ਪੀ ਲਿਆ ਤਾਂ ਸਮਝ ਲਓ ਲੀਵਰ ਦਾ ਭੱਠਾ ਤਾਂ ਬੈਠ ਗਿਆ। ਕੋਲਡ ਡਰਿੰਕ ਤੋਂ ਜਦੋਂ ਪੰਜ ਮਿੰਟ ਨਹੀਂ ਪੈਂਦੇ ਫਿਰ ਤੋਂ ਕੌਫੀ ਪੀ ਲੈਂਦੇ ਆ, ਕੌਫੀ ਤੋਂ ਉੱਤੋਂ ਫਿਰ ਆਈਸਕ੍ਰੀਮ ਖਾ ਲੈਂਦੇ ਆ, ਤੇ ਲੀਵਰ ਫੈਟੀ ਹੋ ਹੀ ਜਾਣਾ ਫਿਰ ਤਾਂ।
ਜੀ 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 ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਜਿਹੜਾ ਅਮਲਤਾਸ਼ ਵਾਲਾ ਤੁਹਾਡਾ ਨੁਸਖਾ ਫਾਰਮੂਲਾ ਹੈ, ਦੇਖੋ ਤੁਸੀਂ ਦੇਖੋ ਇਹ ਕੀ ਹੈ ਜੀ? ਅਮਲਤਾਸ਼ ਹੈ ਜੀ, ਤੁਸੀਂ ਲਿਖਿਆ ਅਮਲਤਾਸ਼ ਦਾ ਗੁੱਦਾ। ਅਮਲਤਾਸ਼ ਦਾ ਗੁੱਦਾ ਵੀ ਹੁੰਦਾ ਜੀ?
ਹਾਂਜੀ, ਅਮਲਤਾਸ਼ ਦਾ ਗੁੱਦਾ ਹੁੰਦਾ ਜੀ। ਇਹ ਅਮਲਤਾਸ਼ ਦੇ ਦਰਖਤ ਨੂੰ ਫਲੀਆਂ ਲੱਗਦੀਆਂ ਕਾਫੀ ਲੰਬੀਆਂ ਲੰਬੀਆਂ, ਉਹਦੇ ਵਿੱਚੋਂ ਇਹ ਗੁੱਦਾ ਨਿਕਲਦਾ ਵਾ। ਆਮ ਹੀ ਪਸਾਰੀ ਵਾਲੀ ਦੁਕਾਨ ਤੋਂ ਵੀ ਮਿਲ ਜਾਂਦਾ, ਪਰ ਹਜੇ ਬਾਹਲਾ ਇਹਦਾ ਕੋਈ ਨੁਸਖੇ 'ਚ ਯੂਜ਼ ਨਹੀਂ ਕੀਤਾ ਨਾ ਡਾਕਟਰਾਂ ਨਾ ਵੈਦਾਂ ਨੇ, ਪਰ ਹੈ ਪੇਟ ਲਈ ਅੰਮ੍ਰਿਤ ਹੈ।
ਕਿਹੜੇ ਲੋਕਾਂ ਵਾਸਤੇ ਇਹ ਫਿਰ ਅੰਮ੍ਰਿਤ ਹੈ?
ਪੇਟ ਦੀਆਂ ਲਗਭਗ ਸਾਰੀਆਂ ਬਿਮਾਰੀਆਂ ਨੂੰ ਇਹ ਠੀਕ ਕਰਦਾ ਜੀ।
ਜਿਵੇਂ ਕਿ?
ਜਿਵੇਂ ਕਿ ਹੁਣ ਤੁਸੀਂ ਮੇਨ ਤਾਂ ਸਭ ਤੋਂ ਜ਼ਿਆਦਾ ਜਿਹੜਾ ਪ੍ਰੋਬਲਮ ਆ ਰਹੀ ਲੋਕਾਂ ਨੂੰ ਕਬਜ਼ ਦੀ ਹੈ। ਹਰ ਇੱਕ ਪੇਸ਼ੈਂਟ ਜਿਹੜਾ ਜਿਹਨੂੰ ਵੀ ਪੁੱਛੋ ਜਾਂ ਆਮ ਹੀ ਤੁਰੇ ਜਾਂਦੇ ਕਿਸੇ ਨਾਲ ਗੱਲਬਾਤ ਕਰ ਲਓ, ਕਹਿੰਦਾ ਪੇਟ ਨਹੀਂ ਸਾਫ਼ ਹੁੰਦਾ ਜੀ, ਪੇਟ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ, ਗੈਸ ਬਣਦੀ ਆ ਤੇ ਅੰਤੜੀਆਂ ਦੀ ਕਿਸੇ ਨੂੰ ਕਬਜ਼ ਆ, ਕਿਸੇ ਨੂੰ ਕਿਵੇਂ। ਇਹ ਸਭ ਤੋਂ ਪਹਿਲਾਂ ਤਾਂ ਕੰਮ ਇਹ ਜਿਹੜਾ ਕਬਜ਼ ਨੂੰ ਇਹ ਦੂਰ ਕਰਦਾ। ਕਬਜ਼ ਤੋਂ ਬਾਅਦ ਆ ਜਾਂਦੀ ਹੈ ਜਿਹਨੂੰ ਸੰਗ੍ਰਹਿਣੀ, ਅੱਜ ਕੱਲ੍ਹ ਜਿਹਨੂੰ ਆਈ ਬੀ ਐਸ ਕਹਿ ਬੋਲ ਰਹੇ ਆ ਡਾਕਟਰ, ਇੰਗਲਿਸ਼ ਟਰਮ 'ਚ ਆਈ ਬੀ ਐਸ ਕਹਿ ਦਿੰਦੇ ਆ, ਇਰੀਟੇਬਲ ਬੋਲ ਸਿੰਡਰੋਮ। ਸੰਗ੍ਰਹਿਣੀ ਦਾ ਮਤਲਬ ਇਹ ਹੁੰਦਾ ਵੀ ਖਾਣਾ ਖਾਂਦਿਆਂ ਸਾਰ ਹੀ ਸਾਨੂੰ ਪੇਟ ਦੇ ਵਿੱਚ ਦਰਦ ਹੁੰਦਾ, ਅਸੀਂ ਟਾਇਲਟ ਜਾਂਦੇ ਆ। ਉਹ ਵੀ ਇੱਕ ਲੀਵਰ ਦਾ ਰੋਗ ਆ, ਉਹਨੂੰ ਵੀ ਇਹ ਠੀਕ ਕਰਦਾ ਵਾ। ਹਾਂਜੀ।
ਜੀ। ਤੇ ਹੋਰ ਕਿਹੜੇ ਰੋਗਾਂ ਤੇ ਕੰਮ ਕਰੇਗਾ ਜੀ?
ਪੇਟ ਦੇ ਸਾਰੇ ਰੋਗਾਂ ਤੇ ਕੰਮ ਕਰੂਗਾ। ਬਾਕੀ ਜਿੱਦਾਂ ਹੁਣ ਪੇਟ ਦਾ ਅਲਸਰ ਆ, ਅਲਸਰ ਦੇ ਕਹਿੰਦੇ ਆਂਤ ਦੇ ਵਿੱਚ ਜ਼ਖਮ, ਉਹਦੇ ਵਾਸਤੇ ਵੀ ਇਹ ਬਹੁਤ ਵਧੀਆ। ਇਹਨੂੰ ਭਿਉਂ ਕੇ ਫਿਰ ਆਪਾਂ ਦੱਸਾਂਗੇ ਕਿੱਦਾਂ ਕਿੱਦਾਂ ਲੈਣਾ ਵਾ। ਸਾਰਾ ਨੁਕਸਾ ਤੁਹਾਡੇ ਸਾਹਮਣੇ ਅਸੀਂ ਬਣਾ ਕੇ ਵੀ ਦੱਸਾਂਗੇ, ਦਰਸ਼ਕਾਂ ਨੂੰ ਸਾਰੀ ਜਿਹੜੀ ਨੌਲੇਜ ਦੇਵਾਂਗੇ ਵੀ ਕਿੱਦਾਂ ਕਿੱਦਾਂ ਲੈਣਾ, ਪੇਟ ਦੇ ਅਲਸਰ 'ਚ ਕਿੱਦਾਂ ਲੈਣਾ, ਅਸਥਮਾ 'ਚ ਕਿੱਦਾਂ ਲੈਣਾ।
ਅਸਥਮਾ 'ਚ?
ਬਿਲਕੁਲ, ਅਸਥਮਾ 'ਚ ਵੀ ਇਹ ਕੰਮ ਕਰਦਾ। ਪੁਰਾਣੇ ਤੋਂ ਪੁਰਾਣਾ ਅਸਥਮਾ ਵੀ ਇਹ ਠੀਕ ਕਰ ਦਿੰਦਾ ਜੇਕਰ ਇਹਦਾ ਕਾੜਾ ਬਣਾ ਕੇ ਪੀਤਾ ਜਾਵੇ ਤਾਂ।
ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਅਲਸਰਾਂ ਦੀ ਗੱਲ ਕੀਤੀ ਹੈ, ਇਹ ਇਹ ਅਲਸਰ ਅੱਜ ਕੱਲ੍ਹ ਬੜੇ ਹੋਏ, ਹਰੇਕ ਹੀ ਕਹਿ ਰਿਹਾ ਜੀ ਮੇਰੇ ਪੇਟ 'ਚ ਜ਼ਖਮ ਹੋ ਗਏ, ਥੋੜ੍ਹਾ ਜਿਹਾ ਕੁਝ ਗਰਮ ਖਾ ਲਈਏ ਨਾਲ ਹੀ ਪੋਟੀ ਦੇ ਵਿੱਚੋਂ ਜਿਹੜਾ ਬਲੱਡ ਆਉਣ ਆ ਜਾਂਦਾ ਹੈ, ਚਾਹੇ ਥੋੜ੍ਹਾ ਹੋਵੇ ਬਹੁਤਾ ਹੋਵੇ, ਕੁਝ ਗਰਮ ਚੀਜ਼ ਖਾਧੀ ਜਾਵੇ ਤਾਂ ਵੀ, ਦੁਪਹਿਰ ਵੇਲੇ ਖਾਸ ਕਰਕੇ ਜੇਕਰ ਅਸੀਂ ਗੱਲ ਕਰੀਏ ਗਰਮੀਆਂ 'ਚ ਕੁਝ ਵੀ ਗਰਮ ਖਾ ਲਿਆ ਜਾਂਦਾ ਤਾਂ ਪੇਟ ਦੀ ਇਹ ਵੱਡੀ ਪ੍ਰੋਬਲਮ ਹੈਗੀ ਹੈ। ਅਮਲਤਾਸ਼ ਕੰਮ ਕਰੇਗਾ ਇਹਦੇ ਤੇ?
ਬਿਲਕੁਲ ਕਰੇਗਾ ਜੀ। ਪੇਟ ਦੇ ਅਲਸਰ ਦੀ ਤੁਸੀਂ ਗੱਲ ਕੀਤੀ ਆ ਜੀ, ਇਹ ਪੇਟ ਦਾ ਅਲਸਰ ਡਾਇਰੈਕਟ ਨਹੀਂ ਫਰੂਕੀ ਸਾਹਿਬ ਕਿਸੇ ਨੂੰ ਹੁੰਦਾ, ਹੌਲੀ ਹੌਲੀ ਜਾ ਕੇ ਹੁੰਦਾ। ਜਦੋਂ ਆਪਾਂ ਕਬਜ਼ ਹੁੰਦੀ ਆਪਾਂ ਉਹਨੂੰ ਅਣਗੌਲਿਆ ਕਰ ਦਿੰਦੇ ਆ, ਕੋਈ ਨਾ ਕੋਈ ਚੀਜ਼ ਮਾੜੀ ਮੋਟੀ ਲੈ ਕੇ ਉਹਨੂੰ ਠੀਕ ਕਰ ਲਿਆ, ਪ੍ਰੋਪਰ ਤਰੀਕੇ ਨਾਲ ਆਪਾਂ ਉਹਨੂੰ ਠੀਕ ਨਹੀਂ ਕਰਦੇ। ਜਿੱਦਾਂ ਜਿੱਦਾਂ ਕਬਜ਼ ਸਾਨੂੰ ਰਹਿੰਦੀ ਜਾਂਦੀ ਆ, ਕੁਝ ਸਾਲ ਲੰਘ ਜਾਂਦੇ ਆ, ਉਸ ਤੋਂ ਅੱਗੇ ਜਾ ਕੇ ਅਲਸਰ ਬਣਦਾ ਹੈ। ਅਲਸਰ ਜਦੋਂ ਬਣ ਜਾਵੇ ਉਦੋਂ ਕੰਡੀਸ਼ਨ ਬਹੁਤ ਜ਼ਿਆਦਾ ਜਿਹੜੀ ਹੈ ਖਰਾਬ ਹੋ ਜਾਂਦੀ ਪੇਟ ਦੀ।
ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਦਾ ਫੋਨ ਆਇਆ ਸੀ, ਤੁਸੀਂ ਬੱਚੇ ਨੂੰ ਫਾਰਮੂਲਾ ਦੱਸ ਰਹੇ ਸੀ, ਸਮਝਾ ਰਹੇ ਸੀ ਆਪਣੇ ਜਾਣਕਾਰ ਬੰਦੇ ਨੂੰ ਕਿ ਜਿਹੜਾ ਅਮਲਤਾਸ਼ ਦਾ ਗੁੱਦਾ ਹੈਗਾ ਇਹ ਬੱਚਿਆਂ ਵਾਸਤੇ ਬੜਾ ਜ਼ਬਰਦਸਤ ਹੈ। ਕਿਹੜੇ ਰੋਗ 'ਚ ਵਧੀਆ ਕੰਮ ਕਰਦਾ ਜੀ ਇਹ ਬੱਚੇ ਦਾ?
ਬੱਚਿਆਂ ਵਾਸਤੇ ਨਾ, ਜਿਹੜੇ ਛੋਟੇ ਬੱਚਿਆਂ ਦੀ ਫਰੂਕੀ ਸਾਹਿਬ ਗੱਲ ਕਰ ਰਹੇ ਸੀ, ਇੱਕ ਦੋ ਸਾਲ ਦੇ ਬੱਚੇ ਜਿਹੜੇ ਨਾ ਉਹ ਮੈਡੀਸਨ ਵੀ ਕੋਈ ਨਹੀਂ ਲੈਂਦੇ, ਨਾ ਐਲੋਪੈਥੀ ਲੈਣਗੇ ਨਾ ਇਲੈਕਟ੍ਰੋਪੈਥੀ ਲੈਣਗੇ, ਨਾ ਉਹਨਾਂ ਨੂੰ ਨੁਕਸਾ ਵੀ ਆਪਾਂ ਮੂੰਹ 'ਚ ਪਾਵਾਂਗੇ ਨਾ ਤੇ ਉਹ ਨਹੀਂ ਲੈਣਾ ਉਹਨਾਂ ਨੇ, ਕਿਉਂਕਿ ਛੋਟੇ ਆ ਬੱਚੇ।
ਜੇ ਉਹਨਾਂ ਦੇ ਪੇਟ ਨੂੰ ਦਰਦ ਹੋ ਰਿਹਾ ਜਾਂ ਉਹਨਾਂ ਨੂੰ ਕਬਜ਼ ਹੋ ਰਹੀ ਆ, ਤੇ ਉਹਦੇ ਵਾਸਤੇ ਇਹਨੂੰ ਦਵਾਈ ਦੇ ਰੂਪ ਵਿੱਚ ਉਹਦਾ ਲੇਪ ਬਣਾ ਕੇ ਉੱਪਰ ਲਗਾ ਦਿਆਂਗੇ ਨਾ ਅਮਲਤਾਸ਼ ਦਾ, ਤੇ ਬਿਲਕੁਲ ਦਰਦ ਵੀ ਠੀਕ ਹੋ ਜਾਏਗਾ, ਉਹਦੀ ਕਬਜ਼ ਵੀ ਬਿਲਕੁਲ ਠੀਕ ਹੋ ਜਾਏਗੀ।
ਹਾਂਜੀ, ਛੋਟੇ ਬੱਚੇ ਦੀ।
ਛੋਟੇ ਬੱਚੇ ਮੇਂਗਣਾ ਦੇ ਰੂਪ ਦੇ ਵਿੱਚ ਪੋਟੀ ਆਉਂਦੀ ਆ, ਬਹੁਤ ਸਖਤ ਕਬਜ਼ ਹੋ ਜਾਂਦੀ ਆ, ਉਹਦੇ ਵਾਸਤੇ ਹੀ ਇਹ ਦੱਸਿਆ ਵੀ ਉਹਦਾ ਅਮਲਤਾਸ਼ ਨੂੰ ਦਾ ਲੇਪ ਬਣਾ ਕੇ ਉਹਦੇ ਪੇਟ ਤੇ ਲਗਾਇਆ ਜਾਵੇ ਨਾ, ਉਹਦੀ ਕਬਜ਼ ਬਿਲਕੁਲ ਠੀਕ ਹੋ ਜਾਏਗੀ, ਪੇਟ ਵੀ ਹਲਕਾ ਹੋ ਜਾਊ ਬੱਚੇ ਦਾ।
ਹਾਂਜੀ ਹਾਂਜੀ ਜੀ ਜੀ ਜੀ। ਫਿਰ ਇਸ ਤੋਂ ਇਲਾਵਾ ਤੁਸੀਂ ਕਹਿ ਰਹੇ ਹੋ ਵੀ ਸਿਰ ਤੋਂ ਲੈ ਕੇ ਪੈਰਾਂ ਤੱਕ ਜਿੰਨੇ ਵੀ ਰੋਗ ਹੈਗੇ ਨੇ ਅਮਲਤਾਸ਼ 'ਚ ਉਹਨਾਂ ਦਾ ਹੱਲ ਹੈ। ਹੋਰ ਕਿਹੜੇ ਰੋਗੀ ਇਹਦਾ ਇਸਤੇਮਾਲ ਕਰ ਸਕਦੇ ਨੇ ਅਮਲਤਾਸ਼ ਦਾ?
ਹੋਰ ਫਰੂਕੀ ਸਾਹਿਬ, ਜਿੱਦਾਂ ਅਧਰੰਗ ਦੀ ਗੱਲ ਕਰ ਲਈਏ, ਹੁਣ ਫੇਸ਼ੀਅਲ ਪੈਰਾਲਾਈਜ਼ ਹੋਇਆ ਕਿਸੇ ਨੂੰ, ਕਿਸੇ ਨੂੰ ਪੂਰੀ ਬਾਡੀ ਨੂੰ ਅਧਰੰਗ ਹੋਇਆ, ਉਹਦੇ ਵਾਸਤੇ ਵੀ ਅਮਲਤਾਸ਼ ਦੇ ਜੇ ਪੱਤੇ ਲੈ ਜਾਣ ਨਾ, ਪੱਤਿਆਂ ਦਾ ਪੇਸਟ ਬਣਾ ਕੇ ਤੇ ਜਿੱਥੇ ਜਿਹੜੇ ਜਿਹੜੇ ਉਹ ਸਰੀਰ ਤੇ ਜ਼ਿਆਦਾ ਅਧਰੰਗ ਨੇ ਅਟੈਕ ਕੀਤਾ ਵਾ, ਉਹਦੇ ਉੱਪਰ ਪੀਸ ਕੇ ਲਗਾਇਆ ਜਾਵੇ ਤੇ ਅਧਰੰਗ ਵੀ ਠੀਕ ਹੋ ਜਾਂਦਾ ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਵਿੱਚ।
ਜੀ, ਠੀਕ ਹੈ, ਠੀਕ ਹੈ, ਠੀਕ ਹੈ। ਡਾਕਟਰ ਸਾਹਿਬ, ਫਿਰ ਇਹ ਜਿਹੜਾ ਦਾ ਗੁੱਦਾ ਹੈ ਇਹਦਾ ਇਸਤੇਮਾਲ ਕਿਵੇਂ ਕਰਨਾ ਹੈ? ਇਹ ਨੁਸਖਾ ਫਾਰਮੂਲਾ ਤੁਸੀਂ ਕਹਿ ਰਹੇ ਹੋ ਕਿ ਮੇਰਾ ਫੇਵਰੇਟ ਨੁਸਖਾ ਫਾਰਮੂਲਾ ਹੈਗਾ ਇਹ ਵਾਲਾ, ਇਹਦਾ ਇਸਤੇਮਾਲ ਕਿਵੇਂ ਕਰਨਾ ਹੈ?
ਇਹਦਾ ਫਰੂਕੀ ਸਾਹਿਬ ਵੀਹ ਕੁ ਗ੍ਰਾਮ ਲੈ ਕੇ ਨਾ ਇਹਨੂੰ ਤੇ ਸਵੇਰੇ ਭਿਉਂ ਦੇਣਾ ਵਾ।
ਹੂੰ, ਸਵੇਰੇ ਭਿਉਂਤਾ ਜੀ।
ਸਵੇਰੇ ਭਿਉਂ ਤਾਂ ਸ਼ਾਮ ਤੱਕ ਭਿੱਜਾ ਰਹਿਣ ਦੇਣਾ, ਤੇ ਰਾਤ ਨੂੰ ਜਦੋਂ ਆਪਾਂ ਖਾਣਾ ਖਾ ਲਿਆ ਸ਼ਾਮ ਨੂੰ, ਖਾਣਾ ਖਾਣ ਤੋਂ ਬਾਅਦ ਜੋ ਸੌਣ ਲੱਗਿਆ ਇਹਨੂੰ ਇਹਦਾ ਕਾੜਾ ਬਣਾ ਕੇ ਦੱਸਾਂਗੇ ਕਿਸ ਤਰ੍ਹਾਂ ਕਾੜਾ ਬਣਾਉਣਾ,
ਠੀਕ ਹੈ, ਠੀਕ ਹੈ, ਠੀਕ ਹੈ। ਕਿਵੇਂ ਬਣਾਉਣਾ ਜੀ? ਚਲੋ ਉਹ ਵੀ ਦੱਸ ਹੀ ਦਈਏ ਜੀ ਆਪਾਂ।
ਉਹ ਵੀ ਕਾੜਾ ਬਣਾ ਕੇ ਤੁਹਾਨੂੰ ਦੱਸ ਦਿੰਦੇ ਆ। ਤੇ
ਅੱਛਾ ਚਲੋ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਤੁਸੀਂ ਕਾੜਾ ਬਣਾਓ, ਸਾਨੂੰ ਇਹ ਦੱਸੋ ਵੀ ਬਹੁਤ ਸਾਰੀਆਂ ਲੋਕ ਹੈਗੇ ਨੇ, ਮੈਂ ਬਾਹਰੋਂ ਆ ਰਿਹਾ ਸੀ, ਉਹ ਗੱਲ ਕਰ ਰਹੇ ਸੀ ਕਿ ਤੁਸੀਂ ਡਰੋਪ ਵਾਲਾ ਵੀ ਸਿਸਟਮ ਹੈਗਾ ਤੁਹਾਡੇ ਕੋਲ ਕੋਈ, ਜਿਨ੍ਹਾਂ ਕੋਲੇ ਕਾੜੇ ਬਣਾਉਣ ਦਾ ਟਾਈਮ ਨਹੀਂ ਹੈਗਾ ਜਾਂ ਕਾੜੇ ਪੀਣ ਦਾ ਟਾਈਮ ਨਹੀਂ ਹੈਗਾ ਜਾਂ ਟਰੈਵਲਿੰਗ 'ਚ ਜ਼ਿਆਦਾ ਰਹਿੰਦੇ ਨੇ, ਡਰਾਈਵਰ ਭਾਈਚਾਰਾ ਸਾਡਾ ਕੈਨੇਡਾ ਦਾ, ਅਮਰੀਕਾ ਦਾ, ਹੈ ਨਾ ਜੀ, ਉਹ ਤੇ ਤੁਸੀਂ ਫਿਰ ਉਹਨਾਂ ਦਾ ਹੱਲ ਕੀ ਰੱਖਿਆ ਜਿਨ੍ਹਾਂ ਕੋਲੇ ਕਾੜਾ ਬਣਾਉਣ ਦਾ ਟਾਈਮ ਨਹੀਂ ਹੈ ਜਾਂ ਕਾੜਾ ਇਹ ਬਣਾ ਕੇ ਪੀਣ ਦਾ ਟਾਈਮ ਨਹੀਂ ਹੈ?
ਹਾਂਜੀ ਹਾਂਜੀ ਬਿਲਕੁਲ ਫਰੂਕੀ ਸਾਹਿਬ, ਉਹਨਾਂ ਵਾਸਤੇ ਵੀ ਆਪਣੇ ਕੋਲੇ ਹੱਲ ਹੈਗਾ। ਉਹ ਜਿੱਦਾਂ ਹੁਣ ਆਪਾਂ ਹਰ ਇੱਕ ਜੋ ਵੀ ਜੜੀ ਬੂਟੀ ਆ ਰਹੀ ਹੈ ਉਹਦਾ ਹੀ ਆਪਣੇ ਕੋਲੇ ਲਿਕੁਇਡ ਮੈਡੀਸਨ ਬਣਾਉਂਦੇ ਹਾਂ, ਆਪਾਂ ਤਿਆਰ ਕਰਦੇ ਹਾਂ, ਐਕਸਟ੍ਰੈਕਟ ਜਿਹਨੂੰ ਕਹਿ ਦਿੰਦੇ।
ਠੀਕ ਹੈ, ਐਕਸਟ੍ਰੈਕਟ ਜਿਹਨੂੰ ਕਹਿੰਦੇ। ਠੀਕ
ਐਕਸਟ੍ਰੈਕਟ ਸਾਡੇ ਕੋਲ ਕੁੱਲ ਜਿੰਨੀ ਵੀ ਅੱਜ ਤੱਕ ਬਨਸਪਤੀ ਹੈਗੀ ਆ, ਪੇੜ ਪੌਦੇ ਸਭ ਦੇ ਹੈਗੇ ਆਪਣੇ ਕੋਲੇ, ਕਿਉਂਕਿ ਉਹਨਾਂ ਨੂੰ ਈਜ਼ੀ ਹੋ ਜਾਂਦਾ ਜਿਹੜੇ ਬਿਜ਼ੀ ਆ, ਕੁਛ ਆਪਣੇ ਜਿਹੜੇ ਗੌਰਮੈਂਟ ਜੋਬ ਤੇ ਨੇ, ਕੁਛ ਜਿੱਦਾਂ ਬਾਹਰ ਹੁਣ ਸਾਡੀ ਕੈਨੇਡਾ ਅਮਰੀਕਾ ਮੈਡੀਸਨ ਜਾਂਦੀ, ਉੱਥੇ ਆਪਣੇ ਜਿਹੜੇ ਪੰਜਾਬੀ ਵੀਰ ਜ਼ਿਆਦਾ ਟਰੱਕ ਚਲਾਉਂਦੇ ਨੇ, ਉਹਨਾਂ ਨੂੰ ਫਿਰ ਮੈਡੀਸਨ ਹੀ ਕੰਮ ਕਰਦੀ।
ਜੀ, ਠੀਕ ਹੈ, ਹਾਂਜੀ,
ਕਾੜਾ ਉਹਨਾਂ ਨੇ ਕਿੱਥੇ ਅਠਾਰਾਂ ਅਠਾਰਾਂ ਘੰਟੇ ਟਰੱਕ ਚਲਾਉਣਾ, ਕਾੜਾ ਬਣਦਾ ਹੀ ਨਹੀਂਗਾ।
ਹੂੰ ਹੂੰ ਹੂੰ,
ਫਿਰ ਉਹ ਬੂੰਦਾਂ ਦੀਆਂ ਕੁਛ ਪਾ ਕੇ ਜਿਹੜੀਆਂ ਵੀਹ ਬੂੰਦਾਂ ਸਵੇਰੇ ਵੀਹ ਸ਼ਾਮੀ, ਤੇ ਉਹ ਯੂਜ਼ ਕਰਦੇ ਆ। ਅਮਲਤਾਸ਼ ਦਾ ਐਕਸਟ੍ਰੈਕਟ ਆ ਇਹ, ਸੇਮ ਹੀ ਕੰਮ ਕਰੂਗਾ, ਇਸ ਤੋਂ ਜ਼ਿਆਦਾ ਕਰੂਗਾ।
ਠੀਕ ਹੈ। ਤੇ ਫਿਰ ਇਹ ਕੀ ਚੀਜ਼ ਰੱਖੀ ਹੋਈ ਹੈ ਜੀ ਤੁਸੀਂ? ਇਹ ਵੀ ਤਾਂ ਕੁਝ ਰੱਖਿਆ ਹੋਇਆ, ਇਹ ਕਾੜਾ, ਇਹ ਕਾੜਾ ਹੈ ਜੀ, ਕਾੜਾ ਇਹ ਅਮਲਤਾਸ਼ ਦਾ?
ਨਹੀਂ ਜੀ ਨਹੀਂ, ਇਹ ਫਰੂਕੀ ਸਾਹਿਬ ਇਹ ਹੈਗਾ ਵਾ ਅਮਲਤਾਸ਼ ਦਾ ਜਿਹਨੂੰ ਕਹਿ ਦਿੰਦੇ ਆ ਗੁਲਕੰਦ, ਅਮਲਤਾਸ਼ ਦੀ ਗੁਲਕੰਦ ਆ ਜੀ।
ਹਾਂਜੀ, ਗੁਲਕੰਦ। ਅੱਛਾ,
ਅੱਜ ਤੱਕ ਗੁਲਕੰਦ ਬਾਜ਼ਾਰ 'ਚ ਜਿੰਨੀ ਵੀ ਕਰਿਆਨੇ ਵਾਲੀਆਂ ਜਾਂ ਗਰੋਸਰੀ ਸਟੋਰਾਂ ਤੇ ਤੁਸੀਂ ਦੇਖੀ ਹੋਊਗੀ, ਆਮ ਗੁਲਕੰਦ ਹੋਊਗੀ, ਗੁਲਾਬ ਦੀ ਗੁਲਕੰਦ ਹੋਊਗੀ, ਪਰ ਅਮਲਤਾਸ਼ ਦੀ ਵੀ ਦਰਸ਼ਕਾਂ ਨੂੰ ਜਾਣਕਾਰੀ ਲਈ ਦੱਸ ਦਿੰਦੇ, ਗੁਲਕੰਦ ਆਉਂਦੀ ਆ।
ਉਹ ਤਾਂ ਗੁਲਾਬ ਦੀ ਗੁਲਕੰਦ
ਅਸੀਂ ਆ ਵੇਖੋ ਤੇ ਫੁੱਲਾਂ ਤੋਂ ਬਣਾ ਕੇ ਜਿਹੜੀ ਰੱਖੀ ਹੋਈ ਆ।
ਕਿਆ ਬਾਤ, ਕਿਆ ਬਾਤ।
ਇਹਦੀ ਇਹ ਗੁਲਕੰਦ ਜਿਹੜੀ ਇਹ ਮਿੱਠੀ ਹੁੰਦੀ ਹੈ ਜੀ, ਮਿੱਠੀ ਹੁੰਦੀ ਆ।
ਇਹ ਮਿੱਠੀ ਹੈ, ਕੌੜੀ ਹੈ ਡਾਕਟਰ? ਅੱਛਾ,
ਬਾਕੀ ਇਹ ਪੇਟ ਲਈ ਅੰਮ੍ਰਿਤ ਹੈ ਵੀ ਗੁਲਕੰਦ, ਇਹ ਫੁੱਲਾਂ ਤੋਂ ਬਣੀ ਆ।
ਇਹ ਤੁਸੀਂ ਆਪ ਆਪਣੀ ਬਣਾਉਣੇ ਹੋ?
ਬਿਲਕੁਲ ਜੀ, ਆਪਣੀ ਬਣਾਉਣੇ ਜੀ ਅਸੀਂ, ਕਿਉਂਕਿ ਸਾਨੂੰ ਬਾਹਰ ਵੀ ਜਿਹੜੀ ਅਸੀਂ ਭੇਜਣੀ ਹੁੰਦੀ ਆ ਪੈਕਿੰਗ ਦੇ ਰੂਪ ਵਿੱਚ, ਅਸੀਂ ਇਹਨੂੰ ਪੰਜ ਸੌ ਗ੍ਰਾਮ ਦਾ ਇਹ ਡੱਬਾ ਵਾ ਤੇ ਇਹਨੂੰ ਪੈਕਿੰਗ ਦੇ ਰੂਪ ਵਿੱਚ ਵੀ ਅਸੀਂ ਇਸਤੇਮਾਲ ਕਰਦੇ ਹਾਂ।
ਅੱਛਾ, ਹੂੰ, ਠੀਕ ਹੈ।
ਜਿੱਥੇ ਵੀ ਕੋਈ ਕੋਰੀਅਰ ਭੇਜਣਾ, ਕੋਰੀਅਰ ਵੀ ਭੇਜਦੇ ਹਾਂ। ਜੇ ਇੱਥੇ ਮੈਡੀਸਨ ਲੈਣ ਆਉਂਦੇ ਪੇਸ਼ੈਂਟ, ਅਸੀਂ ਉਹਨਾਂ ਨੂੰ ਵੀ ਇਹ ਦਿੰਦੇ ਹਾਂ।
ਮਤਲਬ ਅੱਛਾ, ਤੇ ਫਿਰ ਮਤਲਬ ਇਹਦਾ ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਜਾਂ ਤਾਂ ਫਿਰ ਅਮਲਤਾਸ਼ ਦਾ ਅਸੀਂ ਕਾੜਾ ਸ਼ਾਮ ਵੇਲੇ ਬਣਾ ਕੇ ਰੋਟੀ ਖਾਣ ਤੋਂ ਅੱਧਾ ਪੌਣਾ ਘੰਟਾ ਬਾਅਦ ਸੌਣ ਲੱਗੇ ਪੀ ਲਈਏ, ਜਾਂ ਫਿਰ ਇੱਕ ਚਮਚਾ ਇਹਦਾ ਗੁਲਕੰਦ ਦਾ ਅਸੀਂ ਲੈ ਸਕਦੇ ਹਾਂ, ਇੱਕੋ ਹੀ ਬਰਾਬਰ ਹੈ।
ਬਿਲਕੁਲ ਬਿਲਕੁਲ, ਇੱਕ ਚਮਚਾ ਗੁਲਕੰਦ ਦਾ ਰਾਤ ਨੂੰ ਲੈ ਲਿਆ ਜਾਵੇ, ਅਮਲਤਾਸ਼ ਦੀ ਗੁਲਕੰਦ ਦਾ, ਤਾਂ ਬਿਲਕੁਲ ਪੇਟ ਸਾਫ਼ ਹੋ ਜਾਊਗਾ ਜੀ।
ਠੀਕ ਹੈ, ਕੀ ਕਰੂ ਜੀ? ਅੱਛਾ,
ਸਵੇਰ ਤੱਕ ਜਿਹੜੀ ਅੰਤੜੀਆਂ ਦੀ ਜਿੰਨੀ ਵੀ ਸਵੈਲਿੰਗ ਆ, ਅੰਤੜੀਆਂ ਦੇ ਵਿੱਚ ਸੋਜ ਆ, ਅੰਤੜੀਆਂ ਦੇ ਜ਼ਖਮ ਆ, ਜੇ ਤੁਸੀਂ ਇੱਕ ਤੋਂ ਡੇਢ ਮਹੀਨਿਆਂ ਨੂੰ ਯੂਜ਼ ਕਰ ਲਿਆ ਅਮਲਤਾਸ਼ ਦੀ ਗੁਲਕੰਦ ਨੂੰ, ਬਿਲਕੁਲ ਹੰਡਰਡ ਪਰਸੈਂਟ ਠੀਕ ਹੋ ਜਾਊ।
ਵਜ਼ਨ ਤਾਂ ਬਣਾ ਨਹੀਂ ਵਧਾ ਦੂਗੀ ਜੀ?
ਨਹੀਂ, ਵਜਨ ਨਹੀਂ ਮੈਂ ਫਰੂਕੀ ਸਾਹਿਬ ਦਾ, ਜੇ ਇੱਕ ਚਮਚੇ ਦੇ ਰੂਪ ਵਿੱਚ ਕਿੰਨਾ ਕੁ ਵਜਨ ਵਧਾ ਦੂਗਾ? ਜੇ ਵਜਨ ਵਧੂਗਾ ਤੇ ਆਪਾਂ ਜਿਹੜਾ ਸਾਰਾ ਦਿਨ ਗਲਤ ਖਾਣ ਪੀਣ ਨਾਲ ਵੱਧਦਾ, ਇੱਕ ਚਮਚ ਗੁਲਕੰਦ ਦੇ ਇਹਦੇ ਨਾਲ ਨਹੀਂ ਵੱਧਦਾ ਜੀ।
ਅੱਛਾ, ਚਲੋ ਫਿਰ ਤੇ ਸਾਨੂੰ ਜੀ ਹੁਣ ਇਹਦਾ ਦਿਖਾ ਦਿਓ ਨੁਸਖਾ, ਫਾਰਮੂਲਾ ਜਿਹੜਾ ਤੁਹਾਡਾ ਫੇਵਰੇਟ ਹੈਗਾ, ਉਹਦਾ ਕਿਵੇਂ ਕਿਸ ਤਰੀਕੇ ਨਾਲ ਬਣਾਉਣਾ
ਹਾਂਜੀ, ਦਿਖਾ ਦਿੰਦੇ, ਬਣਾ ਕੇ ਦਿਖਾ ਦਿੰਦੇ ਆਪਾਂ ਲਾਈਵ ਹੀ ਨੁਕਸਾ।
ਜੀ। ਸੋ ਤੁਸੀਂ ਦੇਖੋ, ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਜਿਹੜਾ ਨੁਸਖਾ ਫਾਰਮੂਲਾ ਬਣਾ ਰਹੇ ਨੇ, ਇਹ ਅਮਲਤਾਸ਼ ਦੀਆਂ ਫਲੀਆਂ ਦੇ ਅੰਦਰੋਂ ਨਿਕਲਣ ਵਾਲਾ ਉਹ ਗੁੱਦਾ ਹੈਗਾ। ਪਹਿਲਾਂ ਕੀ ਕਰਨਾ ਜੀ ਸਭ ਤੋਂ ਪਹਿਲਾਂ? ਚਲੋ ਇਹ ਇਹ ਭਿਉਂ ਕੇ ਰੱਖਿਆ, ਆਪਾਂ ਮੰਨ ਲੈਂਦੇ ਹਾਂ ਕਿ ਇਹ ਅਸੀਂ ਭਿਉਂ ਕੇ ਰੱਖ ਲਿਆ ਸਵੇਰੇ ਨੂੰ।
ਹਾਂਜੀ, ਇਹ ਸਵੇਰ ਤੋਂ ਜਿੱਦਾਂ ਹੁਣ ਭਿਉਂ ਕੇ ਰੱਖਿਆ ਆਪਾਂ, ਸ਼ਾਮ ਦੇ ਟਾਈਮ ਇਹਨੂੰ ਇਹਦਾ ਕਾੜਾ ਬਣਾਉਣਾ ਆਪਾਂ, ਇਹਨੂੰ ਇਹਦੇ ਵਿੱਚ ਪਾ ਦੇਣਾ ਵਾ।
ਠੀਕ ਹੈ ਜੀ, ਠੀਕ ਹੈ।
ਆਹ ਦੇਖੋ, ਪਾਤਾ ਜੀ। ਇਹਦੇ ਵਿੱਚ ਆਪਾਂ ਪਾਣੀ ਹੋਰ ਵੀ ਪਾ ਸਕਦੇ ਹਾਂ।
ਅੱਛਾ, ਮਤਲਬ ਇਹ ਕਿੰਨੇ ਕਿੰਨੇ ਗ੍ਰਾਮ ਦੀ ਅਸੀਂ ਡੋਜ਼ ਰੱਖ ਸਕਦੇ ਹਾਂ ਜੀ?
ਵੀਹ ਗ੍ਰਾਮ ਫਰੂਕੀ ਸਾਹਿਬ ਲੈਣਾ।
ਇਹਦੇ ਵਿੱਚੋਂ ਵੀਹ ਗ੍ਰਾਮ ਲੈਣਾ। ਇਹ ਕਿੰਨਾ ਕੁ ਕਿੰਨਾ ਕੁ ਮਹਿੰਗਾ?
ਹਾਂਜੀ, ਵੀਹ।
ਮਹਿੰਗਾ ਕਾਫੀ ਹੋਊਗਾ ਜੀ,
ਮਹਿੰਗਾ ਨਹੀਂ ਫਰੂਕੀ ਸਾਹਿਬ ਹੈਗਾ, ਹੁਣ ਪਝੱਤਰ ਰੁਪਏ ਦਾ ਢਾਈ ਸੌ ਗ੍ਰਾਮ ਆ ਜਾਂਦਾ ਜੀ।
ਮਤਲਬ ਪਝੱਤਰ ਰੁਪਏ ਦਾ ਪਾਈਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਨੂੰ ਲੈਣਾ ਕਿਵੇਂ ਹੈ ਜੀ? ਰੋਜ਼ਾਨਾ ਲੈਣਾ, ਕਿਵੇਂ ਲੈਣਾ?
ਰੋਜ਼ਾਨਾ ਨਹੀਂ ਲੈਣਾ ਫਰੂਕੀ ਸਾਹਿਬ, ਇਹ ਵੀਹ ਗ੍ਰਾਮ ਦੀ ਇੱਕ ਡੋਜ਼ ਲੈਣੀ ਹੈ ਹਫ਼ਤੇ 'ਚ ਇੱਕ ਵਾਰੀ।
ਇੱਕ ਵਾਰ ਹਫਤੇ 'ਚ ਕੰਮ ਕਰ ਜੂ?
ਬਿਲਕੁਲ ਜੀ, ਬਿਲਕੁਲ ਕਰੂਗਾ ਜੀ। ਡੇਲੀ ਨਹੀਂ ਲੈਣਾ ਕਿਸੇ ਨੇ, ਮਹੀਨੇ ਦੇ ਵਿੱਚ ਚਾਰ ਡੋਜ਼ਾਂ ਹੋਣਗੀਆਂ ਇਹਦੀਆਂ, ਹਫ਼ਤੇ ਬਾਅਦ ਹੀ ਡੋਜ਼ ਲੈਣੀ ਹੈ ਵੀਹ ਗ੍ਰਾਮ ਦੀ।
ਠੀਕ ਹੈ, ਠੀਕ ਹੈ। ਮਤਲਬ ਤਿੰਨ ਮਹੀਨੇ ਪਝੱਤਰ ਰੁਪਈਆਂ 'ਚ ਤੁਹਾਡਾ ਪੇਟ ਜਿਹੜਾ ਬਿਲਕੁਲ ਤੁਸੀਂ ਕਹਿ ਰਹੇ ਹੋ ਕਿ ਸਾਫ਼ ਹੋ ਜਾਏਗਾ।
ਬਿਲਕੁਲ ਬਿਲਕੁਲ, ਤਿੰਨ ਮਹੀਨੇ ਇਹਦੇ ਇਹ ਚੱਲੂਗਾ ਪਾਈਆ।
ਤਿੰਨ ਮਹੀਨੇ 'ਚ ਬਿਲਕੁਲ ਪੇਟ ਹਲਕਾ ਹੋ ਜਾਊਗਾ, ਲੀਵਰ।
ਨਹੀਂ, ਇਹ ਤਾਂ ਨਹੀਂ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ ਡਾਕਟਰ ਸਾਹਿਬ, ਤੁਹਾਡੀ ਗੱਲ ਵਿੱਚੋਂ ਰੋਕ ਰਿਹਾ।
ਹਾਂਜੀ ਹਾਂਜੀ।
ਇਹ ਤਾਂ ਨਹੀਂ ਹੋਊਗਾ ਵੀ ਅਸੀਂ ਤਿੰਨ ਮਹੀਨੇ ਇਹ ਅਮਲਤਾਸ਼ ਦਾ ਕਾੜਾ ਪੀ ਲਿਆ ਤੇ ਉਸ ਤੋਂ ਬਾਅਦ ਜਦੋਂ ਅਸੀਂ ਛੱਡਿਆ ਐਲੋਪੈਥੀ ਵਾਂਗੂ ਫੇਰ ਸਾਨੂੰ ਉਹ ਪ੍ਰੋਬਲਮ ਆ ਗਈ ਕਬਜ਼ ਦੀ, ਫੇਰ ਅਲਸਰਾਂ ਦੀ ਪ੍ਰੋਬਲਮ ਆ ਜਾਵੇ, ਫੇਰ ਡਕਾਰਾਂ ਦੀ, ਕੌੜੇ ਕੌੜਿਆਂ ਦੀ?
ਨਹੀਂ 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 ਫਰੂਕੀ ਸਾਹਿਬ, ਇਹ ਆਯੁਰਵੇਦ ਹੈ।
ਠੀਕ ਹੈ
ਇਹ ਜਿਹੜਾ ਵੀ ਰੋਗ ਠੀਕ ਕਰੂਗਾ ਜੜ੍ਹ ਤੋਂ ਜਾਊਗਾ। ਇਹ ਉਹ ਪ੍ਰੋਬਲਮ ਨਹੀਂ ਹੁੰਦੀ ਵੀ ਐਲੋਪੈਥੀ ਲਈ ਇੱਕ ਵਾਰੀ ਦਰਦ ਰੋਕ ਗਿਆ ਜਾਂ ਕਬਜ਼ ਠੀਕ ਹੋ ਗਈ, ਫਿਰ ਉਸ ਤਰ੍ਹਾਂ ਸਮੱਸਿਆ ਆ ਗਈ, ਉਹ ਚੀਜ਼ ਨਹੀਂ ਹੁੰਦੀ।
ਜੀ। ਚਲੋ ਅਸੀਂ ਮੰਨ ਕੇ ਚੱਲਦੇ ਹਾਂ ਕਿ ਅਸੀਂ ਵੀਹ ਗ੍ਰਾਮ ਇਹਦੇ ਵਿੱਚ ਅਸੀਂ ਰਾਤ ਸਵੇਰੇ ਨੂੰ ਭਿਓਈ ਹੋਈ ਸ਼ਾਮ ਨੂੰ ਅਸੀਂ ਪਾ ਲਈਏ, ਤੇ ਇਸ ਤੋਂ ਬਾਅਦ ਜੀ?
ਇਸ ਤੋਂ ਬਾਅਦ ਇਹਨੂੰ ਫਿਰ ਇਹਦੇ ਵਿੱਚ ਆਪਾਂ ਪਾਤਾ, ਪਾ ਕੇ ਦਿਖਾਤਾ ਜੀ।
ਠੀਕ ਹੈ ਜੀ।
ਇਹਨੂੰ ਮੁੜ ਕੇ ਅੱਗ ਤੇ ਜਿਹੜਾ ਹਲਕੇ ਸੇਕ ਤੇ ਰੱਖਣਾ ਵਾ, ਚ ਪਾਣੀ ਹੋਰ ਪਾ ਦੇਣਾ।
ਮੰਨ ਲਓ ਮਤਲਬ ਜਿੰਨਾ ਵੀ ਪਾਣੀ ਅਸੀਂ ਪਾਉਣਾ ਹੈ ਉਹਨੂੰ ਅਸੀਂ ਅੱਧਾ ਕਰ ਲੈਣਾ, ਚਾਹੇ ਇੱਕ ਗਲਾਸ ਪਾਈਏ ਤਾਂ ਉਹਦਾ ਅੱਧਾ ਬਣਾ ਲੈਂਦੇ ਹਾਂ, ਅਗਰ ਦੋ ਗਲਾਸ ਪਾਈਏ ਤਾਂ ਉਹਦਾ ਇੱਕ ਗਲਾਸ ਅਸੀਂ ਬਣਾ ਲੈਣਾ।
ਹਾਂਜੀ ਹਾਂਜੀ, ਬਿਲਕੁਲ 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 ਹਾਂਜੀ।
ਠੀਕ ਹੋ ਗਿਆ।
ਜਦੋਂ ਅੱਧਾ ਪਾਣੀ ਰਹਿ ਜਾਵੇ ਉਦੋਂ ਆਪਾਂ ਇਹਨੂੰ ਥੱਲੇ ਲਾ ਕੇ ਇੰਡਕਸ਼ਨ ਚੁੱਲ੍ਹੇ ਤੋਂ ਤੇ ਫਿਰ ਇਹਨੂੰ ਪੁਣ ਲੈਣਾ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ,
ਪੁਣ ਕੇ ਤੇ ਗਲਾਸ 'ਚ ਪਾ ਕੇ ਕੋਸਾ ਕੋਸਾ ਜਿਹੜਾ ਰਾਤ ਨੂੰ ਸੌਣ ਲੱਗਿਆ ਪੀਣਾ।
ਪੀ ਲੈਣਾ ਜੀ। ਜੀ, ਠੀਕ ਹੈ ਡਾਕਟਰ ਸਾਹਿਬ।
ਹਾਂਜੀ ਹਾਂਜੀ,
ਸੋ ਤੁਸੀਂ ਦੇਖਿਆ ਡਾਕਟਰ ਸਾਹਿਬ ਨੇ ਨੁਸਖਾ ਫਾਰਮੂਲਾ ਜਿਹੜਾ ਬਣਾ ਕੇ ਦਿਖਾਇਆ ਹੈ। ਸੋ ਟਾਈਮ ਦੀ ਘਾਟ ਹੋਣ ਕਰਕੇ ਵੀਡੀਓ ਕਈ ਵਾਰ ਲੰਮੀ ਬਣ ਜਾਂਦੀ ਹੈ, ਇਸ ਕਰਕੇ ਅਸੀਂ ਤੁਹਾਨੂੰ ਪੂਰਾ ਨਹੀਂ ਦਿਖਾ ਪਾਵਾਂਗੇ ਪੂਰਾ ਪ੍ਰੋਸੈਸ ਜਿਹੜਾ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਤਾ। ਅੱਛਾ ਡਾਕਟਰ ਸਾਹਿਬ, ਇੱਕ ਫਿਰ ਅਸੀਂ ਵੀਡੀਓ ਤੋਂ ਬਾਅਦ ਇਹਦਾ ਮਜ਼ਾ ਲਵਾਂਗੇ ਅਮਲਤਾਸ਼ ਦੇ ਇਸ ਕਾੜੇ ਦਾ। ਸਾਨੂੰ ਇਹ ਦੱਸ ਦਿਓ ਵੀ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਨਾਲ ਕੋਈ ਠੀਕ ਵੀ ਹੁੰਦੇ ਨੇ ਲੋਕ?
ਬਹੁਤ ਠੀਕ ਹੁੰਦਾ। ਜਿੰਨੇ ਵੀ ਆਪਾਂ ਨੁਸ- ਨੁਸਖੇ ਅੱਜ ਤੱਕ ਦਿੱਤੇ, ਬਹੁਤ ਫੋਨ ਆਉਂਦੇ ਜੀ ਅਸੀਂ ਘਰੇ ਬੈਠੇ ਠੀਕ ਹੋ ਗਏ ਹਾਂ।
ਠੀਕ ਹੈ।
ਬਾਕੀ ਜਿਨ੍ਹਾਂ ਨੂੰ ਫੇਰ ਵੀ ਕੋਈ ਜ਼ਿਆਦੀਆਂ ਪੁਰਾਣੇ ਪੁਰਾਣੀਆਂ ਪ੍ਰੋਬਲਮਸ ਹੁੰਦੀਆਂ, ਉਹਦੇ ਨਾਲ ਆਪਾਂ ਨੁਸਖਾ ਤੇ ਯੂਜ਼ ਕਰਦੇ ਕਰਦੇ ਫਿਰ ਉਹਨਾਂ ਵਾਸਤੇ ਆਪਣੇ ਕੋਲੇ ਮੈਡੀਸਨ ਹੁੰਦੀ ਆ।
ਹੂੰ
ਜਿੱਦਾਂ ਇਹ ਜਿੱਦਾਂ ਅਮਲਤਾਸ਼ ਦਾ ਐਕਸਟ੍ਰੈਕਟ ਆ ਜੀ, ਇਹਨੂੰ ਪਾਣੀ 'ਚ ਥੋੜ੍ਹਾ ਜਿਹਾ ਪਾਣੀ 'ਚ ਆ ਦੇਖੋ ਪੰਜਾਹ ਸੱਠ ਐਮ ਐਲ ਪਾਣੀ ਆ, ਇਹਦੇ 'ਚ ਇੱਦਾਂ ਬੂੰਦਾਂ ਪਾ ਲੈਣੀਆਂ ਇਹਦੀਆਂ।
ਇਹ ਕਿਵੇਂ ਯੂਜ਼ ਕਰਦੇ ਹੋ? ਹਾਂਜੀ, ਠੀਕ ਹੈ,
ਆਹ ਦੇਖੋ, ਇਹ ਇਹ ਅਮਲਤਾਸ਼ ਦਾ ਐਕਸਟ੍ਰੈਕਟ ਆ ਜੀ।
ਠੀਕ ਹੈ,
ਇੱਦਾਂ ਪਾ ਕੇ ਵੀਹ ਬੂੰਦਾਂ ਪਾ ਕੇ ਇਹਦੀਆਂ ਸਵੇਰੇ ਸ਼ਾਮ ਦੋ ਟਾਈਮ ਯੂਜ਼ ਕਰਨੀਆਂ ਜੀ।
ਓਕੇ
ਫਿਰ ਇਹਨੂੰ ਆਪਾਂ ਪੀ ਲੈਣਾ ਵਾ। ਖਾਣਾ ਖਾਣ ਤੋਂ ਬਾਅਦ ਲੈਣੀ ਹੈ, ਅੱਧਾ ਘੰਟਾ ਬਾਅਦ, ਸਵੇਰੇ ਸ਼ਾਮ।
ਓਕੇ। ਸੋ ਤੁਸੀਂ ਦੇਖੋ ਅਮਲਤਾਸ਼ ਦਾ ਗੁਲਕੰਦ ਦਾ ਵੀ ਆਪਸ਼ਨ ਡਾਕਟਰ ਸਾਹਿਬ ਨੇ ਦਿੱਤਾ ਹੈ, ਨਾਲੋਂ ਨਾਲ ਗੁਲ ਗੁਲਕੰਦ ਦਾ ਵੀ ਅਸੀਂ ਕਹਿ ਲਈਏ ਕਿ ਦਿੰਦੇ ਨੇ ਇੱਥੇ ਆਪਣੇ ਮਰੀਜ਼ਾਂ ਨੂੰ ਅਮਲਤਾਸ਼ ਦੇ ਗੁਲਕੰਦ ਨਾਲ ਵੀ ਟਰੀਟਮੈਂਟ ਦਿੰਦੇ ਨੇ, ਐਕਸਟ੍ਰੈਕਟ ਨਾਲ ਵੀ, ਤੇ ਨੁਸਖਾ ਜਿਹੜਾ ਉਹ ਤੁਹਾਨੂੰ ਖੁੱਲ੍ਹਾ ਵੀ ਦੇਤਾ। ਨੁਸਖਾ ਫਾਰਮੂਲਾ ਲਗਾਤਾਰ ਬਣ ਰਿਹਾ ਹੈ। ਅੱਛਾ ਡਾਕਟਰ ਸਾਹਿਬ, ਜਿਹੜੇ ਬਾਹਰ ਲੋਕ ਬੈਠੇ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਸਕਦੇ ਹਾਂ, ਗੱਲਬਾਤ ਕਰੀਏ ਜਿਨ੍ਹਾਂ ਨੂੰ ਫਰਕ ਪਿਆ ਇੱਥੋਂ, ਕਿ ਉਹਨਾਂ ਦਾ ਕੀ, ਉਹਨਾਂ ਨੂੰ ਕਿਵੇਂ ਕੀ ਕਰਦੇ ਉਹਨਾਂ ਵਾਸਤੇ?
ਹਾਂਜੀ ਹਾਂਜੀ ਬਿਲਕੁਲ। ਜਿਹੜੇ ਪੇਸ਼ੈਂਟ ਇੱਥੇ ਆ ਰਹੇ ਸਾਡੇ ਕੋਲੇ, ਅਸੀਂ ਉਹਨਾਂ ਨੂੰ ਅੱਜ ਦੇਖੋ ਗੁਲਕੰਦ ਆ ਜਿਹੜੀ, ਇਹ ਗਲਕਾ ਪੇਟ ਦੇ ਰੋਗਾਂ ਤੋਂ ਅਸੀਂ ਗੁਲਕੰਦ ਆ ਪਿਓਰ ਆ ਬਿਲਕੁਲ, ਜਿਹੜੀ ਬਾਜ਼ਾਰ 'ਚ ਵਿਕ ਰਹੀ ਹੋਣੀ ਉਹਦਾ ਆਪਾਂ ਨੂੰ ਪਤਾ ਨਹੀਂ ਕੀ ਹੈਗਾ ਕਿ ਨਹੀਂ, ਪਰ ਅਸੀਂ ਇਹ ਇਹ ਵੀ ਦਿੰਦੇ ਨਾਲ ਤੇ ਨਾਲ ਐਕਸਟ੍ਰੈਕਟ ਦਿੰਦੇ ਆ ਜੀ ਅਗਲ ਇਹਦਾ ਅਮਲਤਾਜ ਦਾ।
ਹਾਂਜੀ, ਠੀਕ ਹੈ। ਤੇ ਜਿਹੜੇ
ਬਿਲਕੁਲ ਸੌ ਪਰਸੈਂਟ ਸਾਰੇ ਰੋਗਾਂ ਤੋਂ ਨਿਜਾਤ ਮਿਲਦੀ ਇਹਦੇ ਨਾਲ ਪੇਟ ਦੇ।
ਤੇ ਫਿਰ ਜਿਹੜੇ ਹੋਰ ਰੋਗ ਹੈਗੇ ਨੇ ਜੀ, ਉਹਨਾਂ ਵਾਸਤੇ ਵੀ?
ਹਾਂਜੀ ਹਾਂਜੀ, ਹੁਣ ਆਪਣੇ ਕੋਲੇ ਜ਼ਿਆਦਾ
ਕਿਹੜੇ ਕਿਹੜੇ ਰੋਗਾਂ ਦੀ ਤੁਹਾਡੇ ਕੋਲ ਇੱਥੇ ਮਤਲਬ ਐਕਸਟ੍ਰੈਕਟ ਦਿੰਦੇ ਹੋ, ਕਿਹੜੇ ਰੋਗ ਹੈਗੇ ਨੇ?
ਐਕਸਟ੍ਰੈਕਟ ਫਰੂਕੀ ਸਾਹਿਬ, ਵੈਸੇ ਤਾਂ ਸਾਰੇ ਰੋਗਾਂ ਤੋਂ ਹੀ ਆਪਾਂ ਕੰਮ ਕਰਦੇ ਹਾਂ, ਪਰ ਬਾਕੀ ਆਪਣੇ ਕੋਲ ਸਰਵਾਈਕਲ ਹੈ, ਬੀਪੀ ਆ, ਸ਼ੂਗਰ ਆ, ਜਿੱਦਾਂ ਤੇ ਜਿੱਦਾਂ ਆਪਣੇ ਯੰਗਸਟਰ ਨੇ, ਇਹਨਾਂ ਨੂੰ ਬਹੁਤ ਪ੍ਰੋਬਲਮ ਆ ਰਹੀ ਹੁਣ।
ਹੂੰ ਜੀ ਜੀ
ਵੀਹ ਤੋਂ ਪੱਚੀ ਸਾਲ ਦੇ ਬੱਚੇ ਸਾਡੇ ਕੋਲ ਬਹੁਤ ਆ ਰਹੇ ਨੇ, ਕਿਉਂਕਿ ਠੀਕ ਵੀ ਹੋਏ, ਅੱਗੇ ਦੇ ਅੱਗੇ ਜੋ ਦੱਸਦੇ ਆ ਵੀ ਸਾਨੂੰ ਉੱਥੋਂ ਪ੍ਰੋਬਲਮ ਠੀਕ ਹੋਈ ਆ, ਤੇ ਫਿਰ ਉਹਨਾਂ ਵਾਸਤੇ ਵੀ ਆਪਣੇ ਕੋਲੇ ਹੱਲ ਹੈਗੇ ਆ।
ਹੂੰ ਜੀ।
ਜਿੱਦਾਂ ਹੁਣ ਬੱਚਿਆਂ ਦੇ ਕਈ, ਹੁਣ ਤੁਸੀਂ ਦੇਖੋਗੇ ਬਾਹਰ ਇੱਥੇ ਆਪਣੇ ਬੈਠੇ ਆ ਪੇਸ਼ੈਂਟ, ਉਹ ਤੁਹਾਨੂੰ ਦੱਸਣਗੇ ਕਈਆਂ ਦਾ ਮੋਟਾਪਾ ਹੀ ਨਹੀਂ ਠੀਕ ਹੋ ਰਿਹਾ ਬੱਚ- ਬੱਚਿਆਂ ਦਾ।
ਅਸੀਂ ਜਿਹੜੇ ਲੋਕ ਬਾਹਰ ਬੈਠੇ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਉਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਇੱਥੇ ਠੀਕ ਹੋਈਆਂ ਨੇ ਔਰ ਕਿਸ ਤਰੀਕੇ ਨਾਲ ਉਹ ਕਦੋਂ ਉਹਨਾਂ ਨੂੰ ਕੀ ਕੀ ਪ੍ਰੋਬਲਮ ਆਈ ਤੇ ਕਿਵੇਂ ਉਹਨਾਂ ਦਾ ਇੱਥੋਂ ਦਾ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਹੋਰਾਂ ਦਾ ਤਜਰਬਾ ਰਿਹਾ ਔਰ ਕਿੰਨੇ ਸਮੇਂ 'ਚ ਉਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਠੀਕ ਹੋਈਆਂ ਨੇ। ਸੋ ਕੁਝ ਕੁ ਲੋਕ ਹੈਗੇ ਨੇ ਇੱਥੇ ਜਿਹੜੇ ਪਹੁੰਚੇ ਹੋਏ ਨੇ, ਹਮੇਸ਼ਾ ਦੀ ਤਰ੍ਹਾਂ ਅਸੀਂ ਉਹਨਾਂ ਦਾ ਤਜਰਬਾ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਔਰ ਪੁੱਛਾਂਗੇ ਕਿ ਕੀ ਦਿੱਕਤਾਂ ਪਰੇਸ਼ਾਨੀਆਂ ਉਹ ਲੈ ਕੇ ਆਏ ਨੇ ਔਰ ਕਿਸ ਤਰੀਕੇ ਨਾਲ ਉਹਨਾਂ ਦਾ ਇੱਥੇ ਜਿਹੜਾ ਉਹ ਆ ਕੇ ਹੱਲ ਹੋਇਆ। ਗੱਲਬਾਤ ਅਸੀਂ ਕਰ ਲੈਂਦੇ ਹਾਂ, ਸਾਡੇ ਨਾਲ ਨੇ। ਕੀ ਨਾਂ ਜੀ ਤੁਹਾਡਾ?
ਹੈਰੀ ਸ਼ਰਮਾ।
ਅੱਛਾ, ਤੁਸੀਂ ਕਿਵੇਂ?
ਮੈਂ ਮੈਡੀਸਿਨ ਲੈਣ ਆਇਆ ਜੀ।
ਅੱਛਾ, ਮੈਡੀਸਨ ਲੈਣ ਆਏ ਹੋ, ਅੱਜ ਲੈਣ ਆਏ ਹੋ। ਜੀ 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 ਚਲੋ ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕੀ ਪ੍ਰੋਬਲਮ ਦਿੱਕਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਜਤਿਨ ਸ਼ਰਮਾ ਜੀ।
ਅੱਛਾ ਜਤਿਨ ਜੀ, ਕੀ ਕਰਨ ਆਏ ਹੋ, ਕੀ ਪ੍ਰੋਬਲਮ ਹੈ ਤੁਹਾਨੂੰ?
ਮੈਨੂੰ ਥਾਇਰਾਇਡ ਦੀ ਦਿੱਕਤ ਸੀਗੀ।
ਅੱਛਾ, ਤੇ ਹੁਣ ਕਿਵੇਂ?
ਹਾਂਜੀ। ਹੁਣ ਮੇਰਾ ਥਾਇਰਾਇਡ ਬਿਲਕੁਲ ਨੋਰਮਲ ਤਾਂ ਨਹੀਂ ਹਲੇ, ਪਰ ਮੈਨੂੰ ਹਜੇ ਇੱਕ ਤੋਂ ਡੇ- ਡੇਢ ਤੋਂ ਦੋ ਮਹੀਨੇ ਹੀ ਹੋਏ ਇੱਥੋਂ ਦਵਾਈ ਲੈਂਦੇ ਨੂੰ, ਪਰ ਮੇਰਾ ਜੋ ਅੱਧ ਨਾਲੋਂ ਜ਼ਿਆਦਾ ਮੈਂ ਠੀਕ ਹੋ ਗਿਆ ਅਤੇ ਮੈਂ ਘੱਟ ਗਿਆ।
ਹੂੰ
ਮੈਂ ਪਹਿਲਾਂ ਡੇਢ ਦੋ ਸਾਲ ਦਾ ਅੰਗਰੇਜ਼ੀ ਦਵਾਈਆਂ ਖਾ ਖਾ ਕੇ, ਗੋਲੀਆਂ ਦੀ ਪੰਡ ਖਾ ਖਾ ਕੇ ਵੀ ਇਹਨਾਂ ਦੀ ਸਿਰਫ ਇੱਕ ਬੂੰਦਾਂ ਵਾਲੀ ਦਵਾਈ ਦੇ ਨਾਲ ਹੀ ਇੰਨਾ ਮੈਨੂੰ ਫਰਕ ਪੈ ਗਿਆ ਵੀ ਮੇਰੇ ਹੱਥ ਪੈਰ ਜੋ ਇੰਨੇ ਜ਼ਿਆਦਾ ਸੁਸ ਸੁਸਤ ਜਿਹੇ ਹੁੰਦੇ ਸੀਗੇ ਵੀ ਉਹ ਵੀ ਪ੍ਰੋਪਰ ਐ ਸੈਟਅਪ ਆ।
ਹੂੰ ਪ੍ਰੋਬਲਮ ਕੀ ਹੁੰਦੀ ਸੀ?
ਵੀ ਥਕਾਨ ਰਹਿਣੀ ਸਰੀਰ ਨੂੰ ਜ਼ਿਆਦਾਤਰ, ਠੀਕ ਹੈ ਜੀ, ਉੱਠਿਆ ਨਹੀਂ ਜਾਣਾ, ਠੀਕ ਹੈ ਜੀ, ਇੱਦਾਂ ਦੀ ਵੀ ਇੱਕ ਮੇਰੇ ਗਲੇ 'ਚ ਗਲੈਂਡ ਸੀਗਾ ਥਾਇਰਾਇਡ ਦਾ।
ਹੂੰ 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 ਅੱਛਾ, ਇਹ ਤਾਂ ਹੀ ਸਵੈਲਿੰਗ ਕੀਤਾ ਹੋਇਆ, ਸਵੈਲ ਕੀਤਾ ਹੋਇਆ ਗਲਾ ਤੁਹਾਡਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਸਵੈਲਿੰਗ ਹੈ ਜੀ।
ਅੱਛਾ, ਫਿਰ ਇਹਨਾਂ ਨੇ ਕੀ ਤੁਹਾਨੂੰ ਬੂੰਦਾਂ ਹੀ ਦਿੱਤੀਆਂ ਸੀ?
ਇਹਨਾਂ ਨੇ ਸਿਰਫ ਬੂੰਦਾਂ ਦੀ ਦਵਾਈ ਦਿੱਤੀ ਹੈ ਜੀ।
ਅੱਛਾ, ਕਿੰਨੇ ਫੀਸਦ ਮੰਨਦੇ ਹੋ ਤੁਸੀਂ ਫਰਕ ਹੈ?
ਸੱਤਰ ਪਰਸੈਂਟ ਫਰਕ ਪੈ ਗਿਆ ਡੇਢ ਮਹੀਨੇ ਦੇ ਵਿੱਚ।
ਸੱਤਰ ਪਰਸੈਂਟ।
ਹਾਂਜੀ।
ਅੱਛਾ, ਸ਼ੁਰੂਆਤ ਕਿਵੇਂ ਹੋਇਆ ਸੀ, ਕੀ ਹੋਇਆ ਕੀ ਸੀ?
ਸ਼ੁਰੂਆਤ ਬਸ ਆਪਣਾ ਜੋ ਖਾਣ ਪੀਣ ਗਲਤ ਮਲਤ ਜੀ, ਉਹਦੇ ਕਾਰਨ ਹੀ ਬਸ।
ਅੱਛਾ, ਮਤਲਬ ਫਾਸਟ ਫੂਡ।
ਫਾਸਟ ਫੂਡ ਦੇ ਵਿੱਚ ਜੋ ਅੱਜ ਕੱਲ੍ਹ ਦੀ ਤੁਹਾਨੂੰ ਪਤਾ ਸੁਸਾਇਟੀ।
ਕਿੱਥੋਂ ਕਿੱਥੋਂ ਇਲਾਜ ਕਰਵਾਇਆ ਇਸ ਤੋਂ ਪਹਿਲਾਂ ਤੁਸੀਂ?
ਮੈਂ ਲੁਧਿਆਣਿਓਂ ਵੀ ਦਵਾਈ ਲੈ ਚੁੱਕਿਆ, ਮੋਗਿਓਂ ਪਹਿਲਾਂ ਐਲੋਪੈਥੀ ਦਵਾਈ।
ਚਲੋ ਨਾਮ ਨਾ ਲਿਓ ਕਿਸੇ ਦਾ, ਇਸ ਸ਼ਹਿਰ ਦੱਸ ਦਿਓ ਕਿੱਥੋਂ ਕਿੱਥੋਂ ਦਵਾਈ ਲੈ ਚੁੱਕੇ।
ਲੁਧਿਆਣਿਓਂ ਅਤੇ ਮੋਗਿਓਂ ਜੀ।
ਲੁਧਿਆਣੇ ਤੇ ਮੋਗੇ ਤੋਂ ਲੈ ਚੁੱਕੇ ਹੋ।
ਹਾਂਜੀ ਹਾਂਜੀ।
ਕਿੰਨੇ ਕੁ ਪੈਸਾ ਖਰਚ ਕਰਤਾ, ਕਿੰਨੇ ਟਾਈਮ ਦੀ ਪ੍ਰੋਬਲਮ ਹੈ?
ਇਹ ਮੈਨੂੰ ਡੇਢ ਤੋਂ ਦੋ ਸਾਲ ਪਹਿਲਾਂ ਦੀ ਦਿੱਕਤ ਹੈਗੀ ਹੈ ਜੀ।
ਦੋ ਸਾਲਾਂ 'ਚ ਕਿੰਨਾ ਕੁ ਪੈਸਾ ਖਰਚਾ ਆਤਾ ਘਰਦਿਆਂ ਦਾ?
ਤਕਰੀਬਨ ਕੋਈ ਪੰਜ ਛੇ ਲੱਖ ਰੁਪਇਆ ਹੋ ਗਿਆ ਹੋਣਾ ਜੀ ਖਰਚ।
ਅੱਛਾ, ਮਤਲਬ ਇੰਨੇ ਮਹਿੰਗੇ ਮਹਿੰਗੇ ਟ੍ਰੀਟਮੈਂਟ।
ਹਾਂਜੀ ਹਾਂਜੀ। ਕਿ ਲੁਧਿਆਣੇ ਦੇ ਵਿੱਚ ਉਹਨਾਂ ਨੇ ਇੱਦਾਂ ਦੇ ਟੈਸਟ ਦੱਸੇ, ਨੀਡਲ ਵਾਲੇ ਟੈਸਟ ਦੱਸੇ ਜੀ, ਬਹੁਤ ਕੁਝ ਦੱਸਿਆ। ਇੱਥੇ ਨਾ ਮੈਂ ਕੋਈ ਟੈਸਟ ਕਰਵਾਇਆ ਹਜੇ ਤੀਕਰ ਕੋਈ।
ਹੂੰ
ਇਹਨਾਂ ਨੇ ਮੈਨੂੰ ਇਹਨਾਂ ਨੇ ਮੈਨੂੰ ਸਿਰਫ ਇੱਕ ਬੂੰਦਾਂ ਵਾਲੀ ਦਵਾਈ ਦਿੱਤੀ ਆ, ਠੀਕ ਆ।
ਹੂੰ
ਨੋਰਮਲ ਜੋ thyroid profile T S H check ਕਰਵਾਈ ਦਾ ਅਤੇ ਇੱਕ ਅਲਟਰਾਸਾਊਂਡ ਕਰਵਾਈ ਦੀ ਹੈ ਜੀ।
ਹੂੰ ਹੂੰ ਹੂੰ
ਹਾਂਜੀ, ਬਸ ਉਹ ਇਹਨਾਂ ਨੂੰ ਮੈਂ ਰਿਪੋਰਟਸ ਦਿੱਤੀਆਂ, ਉਹਦੇ ਨਾਲ ਹੀ ਮੇਰਾ ਇਹਨਾਂ ਨੇ ਟਰੀਟਮੈਂਟ ਸਟਾਰਟ ਕਰ ਦਿੱਤਾ।
ਨਹੀਂ, ਇੱਥੇ ਸ਼ਰਮਾ ਜੀ ਦਾ ਕਿਵੇਂ ਪਤਾ ਲੱਗਿਆ ਸੀ ਤੁਹਾਨੂੰ?
ਇਹ ਮੈਂ ਇਹਨਾਂ ਦੀਆਂ ਵੀਡੀਓਜ਼ ਦੇਖਦਾ ਸੀਗਾ ਅਤੇ ਕੁਛ ਮੇਰੇ ਫਿਰੋਜ਼ਪੁਰ ਸਿਟੀ ਤੋਂ ਪਹਿਲਾਂ ਹੀ ਇਹਨਾਂ ਕੋਲ ਟਰੀਟਮੈਂਟ ਲੈ ਚੁੱਕੇ ਸੀ, ਮੈਨੂੰ ਉਹਨਾਂ ਨੇ ਵੀ ਰੈਕਮੈਂਡ ਕੀਤਾ ਸੀ।
ਅੱਛਾ, ਜਦੋਂ ਤੁਸੀਂ ਫਿਰੋਜ਼ਪੁਰ ਤੋਂ ਆਏ ਹੋ।
ਹਾਂਜੀ ਹਾਂਜੀ।
ਜੀ ਜੀ ਜੀ। ਅੱਛਾ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਜਤਿਨ ਜੀ, ਉਹਨਾਂ ਨੂੰ ਕੀ ਕਹੋਗੇ?
ਹਾਂਜੀ।
ਤੁਹਾਡੀ ਉਮਰ ਦੇ ਨੇ, ਉਮਰ ਕਿੰਨੀ ਹੈ ਤੁਹਾਡੀ? ਤੁਹਾਡੀ ਤਾਂ ਉਮਰ ਵੀ ਕੁਝ ਨਹੀਂ ਹੈ।
ਮੇਰੀ ਉਮਰ ਬਾਈ ਸਾਲ ਹੈ ਜੀ ਅਜੇ।
ਅੱਛਾ, ਤੇ ਜਿਹੜੇ ਬਾਈ ਸਾਲ ਦੇ ਤੁਹਾਡੇ ਵਰਗੇ ਹੈਗੇ ਨੇ, ਬਹੁਤ ਤੁਸੀਂ ਕਹਿ ਲਓ ਵੀ ਦਰਦਾਂ ਦੇ ਵਿੱਚੋਂ, ਜਿਹੜੇ ਤੁਸੀਂ ਟੈਸਟਾਂ ਦੇ ਨਾਮ ਲਏ ਨੇ, ਬੜੇ ਦਰਦ ਭਰਪੂਰ ਟੈਸਟ ਹੁੰਦੇ ਨੇ, ਚਾਹੇ ਉਹ ਨੀਟਲ ਵਾਲਾ ਹੋਵੇ, ਜਿਹੜਾ ਮਰਜ਼ੀ ਟੈਸਟ ਹੋਵੇ, ਜਿਹੜੇ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ?
ਹਾਂਜੀ। ਹਾਂਜੀ। ਉਹਨਾਂ ਨੂੰ ਮੈਂ ਇਹੀ ਰੈਕਮੈਂਡ ਕਰੂੰਗਾ ਵੀ ਪਹਿਲਾਂ ਤਾਂ ਜੋ ਆਪਣਾ ਖਾਣ ਪੀਣ ਉਹਨੂੰ ਸੈੱਟ ਕਰਨ, ਵੀ ਆਪਾਂ ਨੂੰ ਦਵਾਈਆਂ ਦੀ ਲੋੜ ਹੀ ਨਾ ਪਵੇ।
ਹੂੰ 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 ਹੂੰ
ਅਗਰ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਆ, ਫਾਲਤੂ ਫਾਲਤੂ ਦਵਾਈਆਂ ਨਾਲੋਂ ਪਹਿਲਾਂ ਇਹਨਾਂ ਡਾਕਟਰ ਸਾਹਿਬ ਦੀ ਜ਼ਰੂਰ ਸਲਾਹ ਲੈਣ ਅਤੇ ਇਹਨਾਂ ਕੋਲੋਂ ਜ਼ਰੂਰ ਵਿਜ਼ਿਟ ਕਰਨ।
ਜੀ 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 ਜੀ।
ਹਾਂਜੀ ਹਾਂਜੀ। ਆਪਦਾ ਟਰੀਟਮੈਂਟ ਬਹੁਤ ਵਧੀਆ ਤਰੀਕੇ ਨਾਲ ਇੱਥੇ ਹੋ ਸਕਦਾ ਵਾ ਉਹਨਾਂ ਦਾ।
ਅੱਛਾ, ਤੁਸੀਂ ਇਹ ਜੀ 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 ਯਕੀਨ ਹੋਇਆ ਸੀ?
ਹਾਂਜੀ, ਇਹ ਸ਼ਰਤੀਆ ਇਹ ਸ਼ਰਤੀਆ ਇਲਾਜ ਕਰਦੇ ਆ, ਸ਼ਰਤੀਆ ਇਲਾਜ ਜਿਹਨੂੰ ਕਹਿ ਦਿੰਦੇ ਨਾ।
ਯਕੀਨ ਕੀ ਕਹਿ ਰਹੇ ਹੋ?
ਵੀ ਮੈਨੂੰ ਵੀ ਪਹਿਲਾਂ ਸੀਗਾ ਵੀ ਬੂੰਦਾਂ ਵਾਲੀ ਦਵਾਈ ਨਾਲ, ਕਿਉਂਕਿ ਮੈਂ ਟਰੀਟਮੈਂਟ ਬਹੁਤ ਲੈ ਚੁੱਕਾ ਸੀਗਾ।
ਅੱਛਾ ਅੱਛਾ। ਹੂੰ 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 ਜੀ ਜੀ।
ਹਾਂਜੀ।
ਅੱਛਾ, ਹੁਣ ਵੀ ਥੋੜੀ ਥੋੜੀ ਸਵੈਲਿੰਗ ਤਾਂ ਹੁਣ ਵੀ ਹੈ ਹਨਾ, ਤੁਸੀਂ ਦੇਖੋ ਜ਼ਰਾ।
ਹਾਂਜੀ। ਪਰ ਇਹ ਜਦੋਂ ਮੈਂ ਸਟਾਰਟਿੰਗ ਕੀਤਾ ਸੀ ਨਾ, ਮੇਰਾ ਥਾਇਰਾਇਡ ਗਲੈਂਡ ਤੇਈ ਐਮ ਐਮ ਕੁਛ ਸੀਗਾ, ਹੁਣ ਮੇਰਾ ਦਸ ਐਮ ਐਮ ਆ।
ਜੀ ਜੀ। ਅੱਛਾ, ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ ਹਾਂਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਦੇ ਲਈ। ਸੋ ਇਹ ਸਨ ਜਤਿਨ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਇੱਥੇ ਆ ਕੇ ਪ੍ਰੋਬਲਮਸ ਨੇ ਉਹਨਾਂ ਦੀਆਂ, ਜਿਹੜੇ ਥਾਇਰਾਇਡ ਗਲੈਂਡ ਨਾਲ ਸੰਬੰਧਿਤ ਪ੍ਰੋਬਲਮ ਸੀ, ਉਹ ਠੀਕ ਹੋਈਆਂ ਨੇ। ਸਾਡੇ ਨਾਲ ਇੱਕ ਹੋਰ ਅ, ਅ, ਭਾਈ ਸਾਹਿਬ ਹੈਗੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਗੁਰਜੋਤ ਸਿੰਘ ਹੈ ਜੀ ਨਾਮ ਆਪਣਾ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮਖੂ ਤੋਂ ਆਏ ਆ ਜੀ।
ਮਖੂ ਤੋਂ ਆਏ ਹੋ। ਮਖੂ ਤੋਂ ਤਾਂ ਫਿਰੋਜ਼ਪੁਰ ਨੇੜੇ ਪੈਂਦਾ, ਮੋਗਾ ਨੇੜੇ ਪੈਂਦਾ ਜਾਂ ਵਿਚਕਾਰ ਜਿਹੀ ਹੈ?
ਮੁ- ਸਾਨੂੰ ਮੋਗਾ ਨੇੜੇ ਪੈਂਦਾ ਜੀ।
ਤੁਹਾਨੂੰ ਮੋਗਾ ਨੇੜੇ ਪੈਂਦਾ। ਕੀ ਪ੍ਰੋਬਲਮ ਲੈ ਕੇ ਆਏ ਹੋ?
ਹਾਂ ਹਾਂਜੀ, ਮੋਗਾ। ਸਰਵਾਈਕਲ ਸੀਗਾ ਅਤੇ ਨਾਲ ਬੀ ਪੀ ਵੱਧ ਜਾਂਦਾ ਸੀਗਾ।
ਸਰਵਾਈਕਲ ਔਰ ਬੀਪੀ, ਮਤਲਬ ਸਰਵਾਈਕਲ।
ਹਾਂਜੀ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਤੇਈ ਸਾਲ ਹੈ ਜੀ।
ਤੇਈ ਸਾਲ ਚ ਸਰਵਾਈਕਲ?
ਹਾਂ ਹਾਂਜੀ, ਬਹੁਤ ਜ਼ਿਆਦਾ ਸੀ, ਕੰਮ ਕਾਰ ਨਹੀਂ ਕਰ ਪਾਉਂਦੇ ਅਤੇ ਕਾਫੀ ਸਮੇਂ ਤੋਂ ਦਵਾਈ ਲੈ ਰਹੇ ਸੀ, ਅੰਮ੍ਰਿਤਸਰ ਤੋਂ ਵੀ ਲਈ ਹੈ, ਜਲੰਧਰ ਤੋਂ ਵੀ ਲਈ ਹੈ, ਪਰ ਕਿਤੋਂ ਵੀ ਫਰਕ ਨਹੀਂ ਪਿਆ।
ਅੱਛਾ। ਹੂੰ
ਵੀ ਜਿੰਨਾ ਟਾਈਮ ਆਪਾਂ ਦਵਾਈ ਖਾਂਦੇ ਉਨਾ ਟਾਈਮ ਫਰਕ ਹੈ, ਜਦੋਂ ਛੱਡ ਦਿੱਤੀ ਤਾਂ ਫਿਰ ਦਰਦਾਂ ਸ਼ੁਰੂ ਹੋ ਜਾਂਦੀਆਂ ਸੀ।
ਹੂੰ ਕੀ ਹੁੰਦਾ ਸੀ?
ਬਸ ਵੀ ਜਦੋਂ ਕੋਈ ਭਾਰਾ ਕੰਮ ਕਰਨਾ ਜਾਂ ਨੀਚੇ ਝੁੱਕ ਕੇ ਕੰਮ ਕਰਨਾ, ਵੀ ਸਿਰ 'ਚ ਦਰਦ ਹੋਣ ਲੱਗ ਜਾਣਾ ਅਤੇ ਬੈਕ ਪੇਨ ਹੋਣ ਲੱਗ ਜਾਣੀ ਅਤੇ ਸੌ ਸੌਣਾ ਤਕਲੀਫ ਆਉਣੀ, ਸੁਬਾਹ ਉੱਠਿਆ ਨਹੀਂ ਸੀ ਜਾਂਦਾ।
ਅੱਛਾ ਅੱਛਾ। ਹੂੰ ਅੱਛਾ।
ਉਹਦੇ ਕਰਕੇ ਫਿਰ ਆਪਾਂ ਐਡ ਦੇਖੀ ਸਰ ਦੀ ਫੇਸਬੁੱਕ 'ਤੇ, ਅਤੇ ਜਿੱਥੇ ਇੰਨੇ ਆਪਾਂ ਦਵਾਈਆਂ ਲੈ ਲਈਆਂ, ਵੀ ਮੈਂ ਕਿਹਾ ਚਲੋ ਇੱਕ ਥਾਂ 'ਤੇ ਹੋਰ ਚਲੇ ਜਾਂਦੇ ਹਾਂ, ਵੀ ਵੇਖ ਲੈਂਦੇ ਹਾਂ ਵੀ।
ਹੂੰ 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 ਕਿੱਥੇ ਕਿੱਥੋਂ ਲਈ ਤੁਸੀਂ? ਤੁਸੀਂ ਕਹਿ ਰਹੇ ਹੋ ਅੰਮ੍ਰਿਤਸਰ ਤੋਂ ਵੀ ਲਈ, ਜਲੰਧਰ।
ਅੰਮ੍ਰਿਤਸਰ, ਜਲੰਧਰ, ਫਰੀਦਕੋਟ 'ਤੇ ਵੀ ਗਏ ਸੀਗੇ।
ਹੂੰ ਅੱਛਾ, ਫਰੀਦਕੋਟ ਵੀ।
ਹਾਂਜੀ, ਉਵੇਂ ਤਾਂ ਆਪਾਂ ਦੇਸੀ ਬੰਦੇ ਜਿਹੜੇ ਮਲਦੇ ਨੇ ਵੀ ਉਹਨਾਂ ਤੋਂ ਵੀ ਮਲਵਾਇਆ ਕਿ ਸਰਵਾਈਕਲ ਸ਼ਾਇਦ ਨਿਕਲ ਜਾਵੇ, ਕੋਈ ਹੋਰ ਪ੍ਰੋਬਲਮ ਹੋਵੇ, ਪਰ ਕਿਸੇ ਤੋਂ ਆਰਾਮ ਨਹੀਂ ਆਇਆ।
ਹੂੰ ਹੂੰ ਅੱਛਾ।
ਅਤੇ ਹੁਣ ਮੈਨੂੰ ਦੋ ਮਹੀਨੇ ਹੋ ਗਏ ਵੀ ਮੈਂ ਦਵਾਈ ਖਾਧੀ ਆ, ਥੋੜ੍ਹੇ ਦਿਨ ਹੀ ਹੋਏ ਬਸ ਆਹ ਮੁੱਕੀ ਨੂੰ ਵੀ ਅੱਜ ਦੁਬਾਰਾ ਫਿਰ ਡਾਕਟਰ ਕੋਲ ਆਏ ਵੀ ਚੈੱਕ ਕਰਾ ਲਈਏ।
ਹੂੰ ਹੂੰ
ਪਰ ਮੈਂ ਦੋ ਕੁ ਦਿਨ ਹੋ ਗਏ ਵੀ ਬੰਦ ਹੋਈ ਦਵਾਈ ਵੀ ਸੈੱਟ ਆ, ਅਤੇ ਅੱਜ ਡਾਕਟਰ ਨਾਲ ਕਰਕੇ ਸਲਾਹ ਵੀ ਅੱਗੇ ਹੋਰ ਸ਼ੁਰੂ ਕਰਨੀ ਜਾਂ ਨਹੀਂ ਕਰਨੀ ਮੈਡੀਸਿਨ।
ਹੂੰ ਜੀ ਜੀ। ਅੱਛਾ, ਸਰਵਾਈਕਲ ਤੋਂ ਪਹਿਲਾਂ ਤੇ ਸਰਵਾਈਕਲ ਤੋਂ ਬਾਅਦ ਦੀ ਲਾਈਫ 'ਚ ਕਿੰਨਾ ਕੁ ਫਰਕ ਹੈ? ਮੋਬਾਈਲ ਵਗੈਰਾ ਜ਼ਿਆਦਾ ਦੇਖਦੇ ਸੀ ਜਾਂ ਸਿਸਟਮ ਤੇ ਵੱਧ ਬੈਠਣ ਦਾ ਕੰਮ ਹੈ?
ਮੋਬਾਈਲ ਵੀ ਫਾਰਮਿੰਗ ਦਾ ਕੰਮ ਜ਼ਿਆਦਾ ਸੀਗਾ।
ਅੱਛਾ।
ਹਾਂਜੀ, ਫਾਦਰ ਸਾਹਿਬ ਨਾਲ ਕੰਮ ਕਰੀਦਾ ਵੀ ਬਹੁਤ ਹਾਰਡ ਵਰਕ ਹੈ, ਅਤੇ ਉਹਦੇ ਕਰਕੇ ਵੀ ਉਹ ਕੰਮ ਕਰਨਾ ਔਖਾ ਲੱਗਦਾ ਸੀਗਾ, ਵੀ ਹਰ ਸਮੇਂ ਪੇਨ ਭਰ ਜਾਂਦੀ ਸੀਗੀ ਬੈਕ ਦੇ ਵਿੱਚ ਅਤੇ ਕੰਮ ਨਹੀਂ ਕਰ ਪਾਉਂਦੇ।
ਹੂੰ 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 ਓਕੇ। ਹੂੰ ਹੂੰ ਲੋਕ ਕਹਿੰਦੇ ਹੋਣਗੇ ਮੁੰਡਾ ਕੰਮ ਕਰਕੇ ਰਾਜ਼ੀ ਨਹੀਂ।
ਹਾਂ, ਕੰਮ ਕਰਕੇ ਰਾਜੀ ਨਹੀਂ। ਹਾਂ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੱਕ ਹੋਰ ਸਾਡੇ ਨਾਲ ਸਾਰੀ ਅੱਜ ਇੱਥੋਂ ਦੇਖੋ ਤੁਸੀਂ ਵੀਹ ਤੋਂ ਪੱਚੀ ਸਾਲ ਉਮਰ ਦੇ ਜਿਹੜੇ ਲੋਕ ਹੈਗੇ ਨੇ, ਯੰਗ ਭਾਈਚਾਰਾ ਹੈਗਾ ਸਾਡਾ, ਯੰਗਸਟਰਸ ਹੈਗੇ ਨੇ, ਉਹ ਬੈਠੇ ਨੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮਹਿਤਾਬ ਸਿੰਘ ਜੀ।
ਅੱਛਾ ਮਹਿਤਾਬ ਜੀ, ਤੁਸੀਂ ਕਿਵੇਂ
ਮੋਟਾਪੇ ਦਾ ਸ਼ਿਕਾਰ ਸੀ।
ਸ਼ਿਕਾਰ ਸੀ?
ਹਾਂਜੀ, ਹੁਣ ਕਾਫੀ ਫਰਕ ਹੈ ਅੱਗੇ ਨਾਲੋਂ।
ਤੇ ਕੋਈ ਕਹਿ ਹੀ ਨਹੀਂ ਸਕਦਾ ਤੁਹਾਨੂੰ, ਕੋਈ ਦੇਖਣ ਵਾਲਾ ਨਹੀਂ ਤੁਹਾਨੂੰ ਕਹਿ ਸਕਦਾ ਵੀ ਤੁਸੀਂ ਮੋਟੇ ਹੋ।
ਨਹੀਂ, ਵੇਟ ਲੋਜ਼ ਹੋਇਆ।
ਪੁਰਾਣੀ ਫੋਟੋ ਹੈਗੀ ਕੋਈ?
ਪੁਰਾਣੀ ਦੂਸਰੇ ਫੋਨ 'ਚ ਘਰ, ਅਗਲੀ ਵਾਰ ਨੈਕਸਟ ਟਾਈਮ ਲੈ ਕੇ ਆਵਾਂਗੇ।
ਕਿੰਨਾ ਕੀ ਕੀ ਹੁੰਦਾ ਸੀ ਮੋਟਾਪੇ ਨਾਲ, ਕੀ ਪ੍ਰੋਬਲਮ ਆਉਂਦੀ ਸੀ?
ਸਾਹ ਚੜ੍ਹਦਾ ਸੀਗਾ।
ਸਾਹ ਚੜ੍ਹਦਾ ਸੀ, ਹੋਰ?
ਹਾਂਜੀ, ਹੋਰ ਮੋਟਾਪਾ ਜ਼ਿਆਦਾ ਸੀਗਾ, ਤੁਰਨ ਫਿਰਨ 'ਚ ਦਿੱਕਤ ਸੀ।
ਅੱਛਾ, ਕਿੰਨਾ ਵਜ਼ਨ ਹੋ ਗਿਆ ਸੀ ਤੁਹਾਡਾ ਤੇ ਹੁਣ ਕਿੰਨਾ?
ਹਾਂਜੀ, ਵਜਨ ਨੱਬੇ ਕਿੱਲੋ, ਹੁਣ ਪਚਾਸੀ ਜੀ।
ਨੱਬੇ ਤੋਂ ਪਚਾਸੀ, ਮਤਲਬ ਪੰਜ ਕਿਲੋ ਦਾ ਫਰਕ ਪੈ ਗਿਆ।
ਹਾਂਜੀ ਹਾਂਜੀ, ਵਨ ਮੰਥ 'ਚ।
ਕਿੰਨੇ ਟਾਈਮ 'ਚ? ਇੱਕ ਮਹੀਨੇ 'ਚ ਪੰਜ ਕਿਲੋ ਦਾ ਫਰਕ ਪੈ ਗਿਆ।
ਹਾਂਜੀ ਹਾਂਜੀ
ਹੂੰ। ਅੱਛਾ, ਤੇ ਫਿਰ ਕੋਈ ਇਹਨਾਂ ਨੇ ਡਾਈਟ ਦੱਸੀ, ਕੋਈ ਐਕਸਰਸਾਈਜ਼ ਦੱਸੀ ਜਾਂ ਕੀ ਦੱਸਿਆ ਇਹਨਾਂ ਨੇ?
ਹਾਂਜੀ, ਇਹ ਕਹਿੰਦੇ ਜਿੰਮ ਜਾਇਆ ਕਰੋ, ਰਨਿੰਗ ਕਰਿਆ ਕਰੋ, ਵਧੀਆ ਚੀਜ਼ਾਂ ਖਾਇਆ ਕਰੋ।
ਅੱਛਾ ਅੱਛਾ ਅੱਛਾ, ਪਹਿਲਾਂ ਵਧੀਆ ਨਹੀਂ ਖਾਂਦੇ ਸੀ? ਪਹਿਲਾਂ ਨਹੀਂ?
ਹਾਂਜੀ, ਪਹਿਲਾਂ ਫਾਸਟ ਫੂਡ ਬਹੁਤ ਖਾਈਦਾ ਸੀ।
ਅੱਛਾ, ਕੀ ਸਭ ਤੋਂ ਵਧੀਆ ਕਿਹੜਾ ਲੱਗਦਾ ਸੀ ਫਾਸਟ ਫੂਡ?
ਹਾਂਜੀ, ਬਰਗਰ, ਪੀਜ਼ਾ, ਮੋਮਸ।
ਸੋ ਦੇਖੋ ਸਾਡੇ ਯੰਗਸਟਰਸ ਨੂੰ ਜਿਹੜੇ ਇਹ ਬਹੁਤ ਜ਼ਿਆਦਾ ਪਸੰਦ ਕਰਦੇ ਨੇ, ਪਰ ਜਿਹੜਾ ਸਾਈਡ ਇਫੈਕਟ ਹੈਗਾ ਉਹ ਬੜਾ ਮਾੜਾ ਹੁੰਦਾ। ਦੇਖੋ ਤੁਸੀਂ, ਇਹ ਭਾਈ ਸਾਹਿਬ ਕਹਿੰਦੇ ਸੀ ਮੋਟਾਪੇ ਦਾ ਸ਼ਿਕਾਰ ਹੋ ਗਈ ਸੀ, ਇਹਨਾਂ ਨੂੰ ਸਰਵਾਈਕਲ ਦਾ ਇਸ਼ੂ ਆ ਗਿਆ ਸੀ, ਤਾਂ ਅੱਗੇ ਥਾਇਰਾਇਡ ਦੀ ਪ੍ਰੋਬਲਮ ਜਿਹੜੇ ਜਤਿਨ ਨੂੰ ਹੋ ਗਈ ਸੀ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ ਹਕੀਕਤ ਟੀਵੀ ਪੰਜਾਬੀ ਦੇ ਉੱਤੇ। ਡਾਕਟਰ ਸਾਹਿਬ ਨੇ ਵੀ ਆਪਣਾ ਨੁਸਖਾ ਫਾਰਮੂਲਾ ਦੱਸਿਆ ਅਮਲਤਾਸ਼ ਵਾਲਾ, ਔਰ ਉਮੀਦ ਕਰਦਾ ਕਿ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਵੱਖੋ-ਵੱਖ ਪ੍ਰੋਬਲਮਸ ਹੈਗੀਆਂ ਨੇ। ਮੁੰਡਿਆਂ ਨੇ ਆਪਣਾ ਤਜਰਬੇ ਜਿਹੜੇ ਇੱਥੇ ਸਾਂਝੇ ਕੀਤੇ ਨੇ, ਸਰਵਾਈਕਲ ਵਾਲਾ, ਥਾਇਰਾਇਡ ਵਾਲਾ ਤੇ ਉਸ ਤੋਂ ਇਲਾਵਾ ਮੋਟਾਪੇ ਵਾਲਾ। ਔਰ ਉਮੀਦ ਕਰਦਾ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਲੋਕਾਂ ਨੂੰ ਇਹ ਦਿੱਕਤਾਂ ਪਰੇਸ਼ਾਨੀਆਂ ਨੇ। ਪਰ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ ਵੈਦ ਹਕੀਮ ਨਾਲ ਤੁਸੀਂ ਕੰਸਲਟ ਜ਼ਰੂਰ ਕਰਨਾ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।